ਪੰਜਾਬ ਦੀ ਸਭ ਤੋਂ ਵੱਡੀ ਪਟਾਕਾ ਮਾਰਕੀਟ ਦੇ ਵਿੱਚ ਪਹੁੰਚੇ ਆ Kurali ਸ਼ਹਿਰ ਦੇ ਵਿੱਚ, ਜਿੱਥੇ ਦੁਸਹਿਰੇ ਤੋਂ ਪਹਿਲੇ ਧਮਾਕਾ ਕਰਨ ਲੱਗੇ ਹੋ।
ਭਾਜੀ ਪੂਰਾ ਧਮਾਕਾ, ਮੈਨੂੰ ਐ ਲੱਗਦਾ ਵੀ ਇਸ ਸਾਲ ਐਡਵਾਂਸ ਧਮਾਕਾ ਹੋ ਰਿਹਾ ਹੈ।
ਐਡਵਾਂਸ ਧਮਾਕਾ।
1 ਰੁਪਏ ਤੋਂ ਸ਼ੁਰੂ ਹੋ ਜਾਂਦਾ ਭਾਜੀ। ਮੇਰੇ ਕੋਲ ਬੋਲਟ 5, 7, 10 ਰੁਪਏ ਤੱਕ ਦਾ ਬੋਲਟ ਪਿਆ ਹੈ।
ਠੀਕ ਹੈ।
1 ਰੁਪਏ ਦਾ ਬੋਲਟ ਪੈਂਦਾ ਭਾਜੀ।
ਹਾਂਜੀ।
ਵਧੀਆ ਬੋਲਟ ਹੈ, ਕੁਆਲਿਟੀ ਵਧੀਆ ਹੈ, ਚੱਲਦਾ ਵਧੀਆ ਹੈ, ਸਾਊਂਡ ਵਧੀਆ।
ਸਾਊਂਡ ਵਧੀਆ।
ਹਾਂਜੀ ਭਾਜੀ। ਅੱਜ ਕੱਲ੍ਹ ਬੜੀ ਵਧੀਆ ਬੱਚਿਆਂ ਦੀ ਆਈਟਮ ਹੈ।
ਹਾਂਜੀ।
ਇਹ ਓਨਲੀ 25 ਰੁਪਏ ਦੀ ਪੈਂਦੀ ਹੈ, 2 ਰੁਪਏ 50 ਪੈਸੇ ਦਾ ਪੀਸ ਪੈਂਦਾ ਭਾਜੀ।
ਠੀਕ ਹੈ ਜੀ।
ਠੀਕ ਹੈ ਭਾਜੀ। ਇਸ ਤੋਂ ਵੱਡੀ ਹੈ, 3 ਰੁਪਏ ਦੀ ਪੈਂਦੀ ਹੈ।
ਹਾਂਜੀ।
ਉਸ ਤੋਂ ਬਾਅਦ ਇਹ ਪੌਪ ਪੌਪ ਦੀ ਡੱਬੀ ਹੈ, 5 ਰੁਪਏ ਦੀ ਪੈਂਦੀ ਹੈ। ਉਸ ਤੋਂ ਬਾਅਦ ਤੁਸੀਂ ਗੰਗਾ ਜਮਨਾ ਦੇਖ ਸਕਦੇ ਹੋ ਰਤਨਾ ਦੀ, ਮੇਰੇ ਕੋਲ ਵਧੀਆ ਟੌਪ ਕਲਾਸ ਦੀ ਜਿਹੜੀ ਗੰਗਾ ਜਮਨਾ ਰਤਨਾ ਦੀ 30 ਰੁਪਏ ਦੀ ਪੈਂਦੀ ਹੈ।
30 ਰੁਪਏ ਦੀ।
ਇਹ 4 ਰੁਪਏ ਤੋਂ ਡੱਬੀ ਸ਼ੁਰੂ ਹੋ ਜਾਂਦੀ ਹੈ। 4 ਰੁਪਏ ਦੀ ਡੱਬੀ ਹੈ, 10 ਪੀਸ ਹੁੰਦੇ ਫੁੱਲਝੜੀ ਦੇ।
ਠੀਕ ਹੈ ਜੀ।
ਸਭ ਤੋਂ ਸਸਤੀ ਰੁਪਏ ਦੀ ਪਏਗੀ ਤੁਹਾਨੂੰ ਰੈੱਡ, ਗ੍ਰੀਨ ਤੇ ਆਜ਼ਾਦ ਦੀ। ਇਹ ਤੁਹਾਨੂੰ ਦੇਖ ਸਕਦੇ ਹੋ ਫੁੱਲਝੜੀ ਸਾਰੇ ਸੈਂਪਲ ਹੈ ਭਾਜੀ। ਕੋਲੇ ਆ ਜਾਂਦੇ ਭਾਜੀ।
ਹਾਂਜੀ।
ਹਾਈਡਰੋ ਬੰਬ, ਇਹ 30 ਰੁਪਏ ਦੀ ਡੱਬੀ ਹੈ ਓਨਲੀ।
ਠੀਕ ਹੈ।
3 ਰੁਪਏ ਦਾ ਪੀਸ ਪੈਂਦਾ ਭਾਜੀ।
ਹਾਂਜੀ।
ਇਹ 4 ਰੁਪਏ ਦਾ ਪੀਸ ਪੈਂਦਾ ਭਾਜੀ। ਉਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਆਜ਼ਾਦ ਦਾ ਗੋਲਾ, ਕਿੰਗ ਆਫ ਕਿੰਗ, ਕਲਾਸਿਕ ਗੋਲਾ, ਵੈਡੀਵਲ ਦਾ, ਸਨਸ਼ਾਈਨ ਦਾ, ਬਾਹੁਬਲੀ ਅੱਜ ਕੱਲ੍ਹ ਬੜਾ ਮਸ਼ਹੂਰ ਹੈ, ਸਾਡੇ ਕੋਲ ਅਵੇਲੇਬਲ ਹੁੰਦਾ ਹੈ। 550, 600 ਦੀ ਪੈਂਦੀ ਹੈ। 10,000 ਬੰਬ ਦੀ ਲੜੀ ਹੁੰਦੀ ਹੈ। ਚੱਲਣ ਦੀ ਜਿਹੜੀ ਟਾਈਮਿੰਗ ਹੈ ਇਹਦੀ 20 ਤੋਂ 25 ਮਿੰਟ ਦੀ ਹੁੰਦੀ ਹੈ।
20 ਤੋਂ 25 ਮਿੰਟ ਦੀ।
ਹਾਂਜੀ।
ਮੈਨੂੰ ਲੱਗਦਾ ਹਾਂਜੀ।
ਕਾਨਾ ਰੋਕਟ ਹੈ। ਇਹ ਮਿਲ ਜਾਏਗੀ ਤੁਹਾਨੂੰ, ਇਹ ਵਾਲੀ 90 ਰੁਪਏ ਦੀ ਮਿਲੇਗੀ ਤੁਹਾਨੂੰ।
90 ਰੁਪਏ ਦੀ।
ਓਨਲੀ 90 ਰੁਪਏ ਦੀ।
ਕਿੰਨੇ ਪੀਸ ਹੁੰਦੇ ਇਹ 'ਚ?
ਇਸ 'ਚ 10 ਪੀਸ ਹੁੰਦੇ, 9 ਰੁਪਏ ਦਾ ਪੀਸ ਪੈਂਦਾ ਭਾਜੀ ਇਹ।
ਠੀਕ ਹੈ।
ਤੇ ਇਹਦੀ ਹਾਈਟ ਤੇ ਕੁਆਲਿਟੀ ਬੜੀ ਵਧੀਆ ਹੁੰਦੀ ਹੈ।
ਸਾਊਂਡ ਵਗੈਰਾ ਵਧੀਆ ਹੁੰਦੀ?
ਸਾਊਂਡ ਵਧੀਆ ਹੁੰਦਾ ਭਾਜੀ, ਐਨ ਬਿਲਕੁਲ ਬਹੁਤ ਵਧੀਆ ਹੁੰਦਾ ਹੈ।
ਕਈ ਵਾਰ ਬਾਈ ਕਹਿ ਦਿੰਦੇ 1000 ਸ਼ਾਟ ਚਾਹੀਦਾ ਤੁਹਾਨੂੰ, 500 ਸ਼ਾਟ ਚਾਹੀਦੇ, ਉਹ ਵੀ ਮਿਲ ਜਾਂਦੇ ਨੇ?
ਸਾਰੇ। ਹਾਂਜੀ ਭਾਜੀ, ਸਾਡੇ ਕੋਲ ਸਾਰੇ ਸ਼ਾਟ ਹੈਗੇ ਆ ਜੀ।
ਹਾਂਜੀ।
ਸਾਡੇ ਕੋਲ 25 ਤੋਂ ਲੈ ਕੇ 50, 60, 100, 80, 120, 200, 240, 500, 1000, 1000 ਤੱਕ ਸਾਡੇ ਕੋਲ ਸ਼ਾਟ ਜਿਹੜੇ ਹੈਗੇ ਅਵੇਲੇਬਲ ਮਿਲਣਗੇ ਤੁਹਾਨੂੰ।
ਸਾਰੇ ਮਿਲਣਗੇ available?
ਸਾਰੇ ਮਿਲਣਗੇ ਭਾਜੀ, ਕੋਈ ਚੱਕਰ ਨਹੀਂ।
ਪਹੁੰਚਣਾ ਇੰਨੀ ਜਗ੍ਹਾ ਕਰੀਏ।
ਭਾਜੀ, ਸਾਡਾ ਮਾਲ ਜਿਹੜਾ ਹੈਗਾ ਜੀ himachal, ਪੰਜਾਬ, ਹਰਿਆਣਾ, ਅਲੱਗ-ਅਲੱਗ ਸਟੇਟਾਂ ਦੇ ਮਾਲ ਜਾਂਦਾ ਹੈ ਜੀ।
ਹਾਂਜੀ,
ਤੇ ਜਿਹੜਾ ਇਹ ਮਾਲ ਹੈ ਇਸ ਟਾਈਮ ਜਿਹੜਾ ਪੈਕ ਹੋ ਰਿਹਾ ਹੈ, ਇਹ ਸਾਰਾ ਮਾਲ ਜਿਹੜਾ ਜਾ ਰਿਹਾ ਇਸ ਟਾਈਮ ਜੀ ਮੰਡੀ ਜਾ ਰਿਹਾ ਜੀ।
ਮੰਡੀ ਜਾ ਰਿਹਾ। ਇਹ ਲੱਗਦਾ ਵੀ ਦੁਕਾਨਦਾਰ ਦਾ ਮਾਲ ਜਾ ਰਿਹਾ।
ਹਾਂਜੀ ਭਾਜੀ, ਦੁਕਾਨਦਾਰ ਦੇ ਕੰਮ ਹੈ, ਸਾਡੇ ਕੋਲ ਹੋਲਸੇਲ ਦਾ ਹੀ ਕੰਮ ਹੈ ਸਾਡਾ।
ਸਰ, ਹੋਲਸੇਲ ਦਾ ਕੰਮ ਹੈ।
ਤੇ ਹੋਲਸੇਲ ਦੇ ਹੀ ਸਾਡੇ ਕੋਲ ਗਾਹਕ ਆਉਂਦੇ ਆ।
ਠੀਕ ਹੈ।
ਹਾਂਜੀ। ਹੁਣ ਸਾਡੇ ਕੋਲ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਮੇਰੀ ਦੁਕਾਨ ਤੇ 25 ਸ਼ੋਟ ਹੈ।
ਹਾਂਜੀ।
25 ਸ਼ੋਟ ਸਾਡੇ ਕੋਲ 150 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। 150 ਰੁਪਏ, 160, 170 ਰੁਪਏ ਰੇਟ ਹੈ ਇਹਨਾਂ ਦਾ। ਕ੍ਰੈਕਲਿੰਗ ਸ਼ਾਟ ਹੁੰਦੇ ਆ।
ਹਾਂਜੀ।
1 ਬਾਈ 1 ਚੱਲਦੇ ਆ, ਕੁਆਲਿਟੀ ਬੜੀ ਵਧੀਆ ਹੁੰਦੀ ਹੈ।
ਕੁਆਲਿਟੀ ਵਧੀਆ।
ਤੁਹਾਨੂੰ ਜਿਹੜਾ ਹਿੰਦੁਸਤਾਨ ਦਾ ਸ਼ਾਟ ਹੈ, 160 ਰੁਪਏ ਦਾ ਪੀਸ ਹੈ, ਤਿੰਨ ਪੀਸ ਹੁੰਦੇ ਆ ਡੱਬੇ ਦੇ ਵਿੱਚ ਤੇ 1 ਬਾਈ 1 ਚੱਲਦਾ, ਹਾਈਟ ਤੇ ਕੁਆਲਿਟੀ ਵਧੀਆ, ਇੱਕ ਵੀ ਬਾਕਸ 'ਚ ਤਿੰਨ ਪੀਸ ਹੁੰਦੇ ਆ।
ਤਿੰਨ ਮਿਲਣਗੇ।
ਜਿਹੜਾ ਹਿੰਦੁਸਤਾਨ ਦਾ ਭਾਜੀ, ਉਹ 160 ਦਾ ਮਿਲੇਗਾ ਤੁਹਾਨੂੰ।
160।
ਹਾਂਜੀ, ਜਿਵੇਂ ਤੁਸੀਂ ਫੁੱਲਝੜੀ ਦੀ ਗੱਲ ਕਰੀਏ, ਫੁੱਲਝੜੀ ਮੇਰੇ ਕੋਲ 1 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਜਿਵੇਂ 4 ਰੁਪਏ ਦੀ ਡੱਬੀ ਹੈ, 40 ਪੈਸੇ ਦੀ ਫੁੱਲਝੜੀ ਬੈਠ ਗਈ। ਬੋਲਟ ਦੀ ਡੱਬੀ ਹੈ, 5 ਰੁਪਏ, 6 ਰੁਪਏ, 7 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਅਨਾਰ ਹੈ ਭਾਜੀ, 20 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ।
20 ਰੁਪਏ ਤੋਂ।
ਮਤਲਬ ਸਾਡੀ ਦੁਕਾਨ ਜਿਹੜੀ ਹੈਗੀ ਹੈ ਭਾਜੀ MATTU DI HATTI, ਉਹ ਇਸ ਕਰਕੇ ਮਸ਼ਹੂਰ ਹੈ, ਜਿਹੜੀ ਸਾਡੀ ਦੁਕਾਨ ਤੇ ਰੇਟ ਹੈ ਉਹ ਬੜੇ ਰੀਜ਼ਨੇਬਲ ਤੇ ਵੱਡੇ ਹੋਲਸੇਲ ਦੇ ਰੇਟ ਹੈ ਤੇ ਕੁਆਲਿਟੀ ਵਾਈਜ਼ ਬੜੀ ਵਧੀਆ ਮਾਲ ਹੈ। ਭਾਜੀ ਇਹ ਪੀਕੋਕ ਅਨਾਰ ਹੈ ਲੀਮਾ ਦਾ, ਇਹ 280 85 ਰੁਪਏ ਦਾ ਰੇਂਜ ਦੇ ਵਿੱਚ ਜਿਹੜਾ ਹੈਗਾ ਇਹ ਪੈਂਦਾ ਹੈ। ਬਾਕੀ ਜੋ ਵੀ 10 ਘੱਟ ਜਾਂ ਵੱਧ ਉਹ ਲਿਸਟ ਤੁਸੀਂ ਦੇਖ ਕੇ ਲਾ ਦਿੰਦੇ ਭਾਜੀ, ਹਲਕਾ ਚੱਲਦਾ, 5 ਪੈਪ ਵਾਲਾ ਅਨਾਰ ਹੈ।
ਹੱਸ ਕੇ ਵਿਕਦਾ ਹੈ।
ਹਾਈਟ ਤੇ ਕੁਆਲਿਟੀ ਬੜੀ ਵਧੀਆ ਹੁੰਦੀ ਹੈ ਜੀ।
ਠੀਕ ਹੈ।
ਹਾਂਜੀ ਭਾਜੀ।
ਜਿਹੜਾ ਸਾਊਂਡ ਵਗੈਰਾ
ਏਦਾਂ ਦੀ ਆਈਟਮ ਹੈ ਭਾਜੀ, ਮੇਰੇ ਕੋਲ ਜਿਹੜਾ ਕਸਟਮਰ ਆ ਗਿਆ, ਉਹ ਐਂ ਕਹੇਗਾ, ਭਾਜੀ ਲਈਏ ਕੀ, ਛੱਡੀਏ ਕੀ, ਕਿਉਂਕਿ ਇੰਨੀ ਕੁ ਜ਼ਿਆਦਾ ਵੈਰਾਈਟੀ ਹੈ, ਇੰਨੀ ਕੁ ਜ਼ਿਆਦਾ ਆਈਟਮ ਹੈ, ਕਸਟਮਰ ਖੁਦ ਦੇਖ ਕੇ ਇੱਕ ਵਾਰੀ ਹੈਰਾਨ ਹੋ ਜਾਂਦਾ ਵੀ ਭਾਜੀ ਅਸੀਂ ਕੀ ਛੱਡੀਏ ਕੀ,
ਓਕੇ, ਕਨਫਿਊਜ਼ ਹੋ ਜਾਂਦੇ ਆ। ਬਾਈ ਉਹਨਾਂ ਨੇ ਕਿਹਾ ਵੀ ਹੋਲਸੇਲ ਦੇ ਵਿੱਚ ਆ। ਬਾਈ, ਪੱਕੀ ਗੱਲ ਹੋਲਸੇਲ ਦੇ ਵਿੱਚ ਮਿਲੂਗਾ?
ਭਾਜੀ ਸਾਡੀ ਦੁਕਾਨ ਤੇ ਜਿਹੜਾ ਕਸਟਮਰ ਆਏਗਾ, ਉਹਨੂੰ ਹੋਲਸੇਲ ਤੇ ਹੀ ਮਾਲ ਮਿਲੇਗਾ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਚਲਾਣੇ ਵਾਲਾ ਹੈ, ਚਾਹੇ ਕੋਈ ਦਿਵਾਲੀ ਨੂੰ ਹੈ, ਕਿਉਂਕਿ ਸਾਡੀ ਜਿਹੜੀ ਦੁਕਾਨ ਹੈ ਹੋਲਸੇਲ ਦੀ ਦੁਕਾਨ ਹੈ, ਹੋਲਸੇਲ ਦੀ ਅਸੀਂ ਰੇਟ ਲਾਣੇ ਆ।
ਹਾਂਜੀ। ਹਾਂਜੀ। ਕਿੱਥੋਂ ਆਏ ਹੋ?
मंडी से आए हैं भाई।
ਮੰਡੀ ਤੋਂ ਆਏ ਹੋ। ਹਰੇਕ ਸਾਲ ਆਉਂਦੇ ਹੋ?
हाँ जी, हर एक साल।
ਤੇ ਕਿੰਨੇ ਦੇ ਦੁਕਾਨਦਾਰ ਹੋ ਬਾਈ?
हाँ जी, दुकानदार है।
ਠੀਕ ਹੈ। ਤੇ ਕਿੱਦਾਂ ਦਾ ਰੇਟ ਲਾਉਂਦੇ ਨੇ? ਜੇ ਗੱਲ ਕਰੀਏ, ਕਹਿੰਦੇ ਹੋਲਸੇਲ ਦਾ ਕੰਮ ਦਿੰਦੇ ਨੇ, ਪਟਾਕੇ ਦਿੰਦੇ ਨੇ, ਕਿਵੇਂ ਦਾ ਰੇਟ ਲਾਉਂਦੇ ਨੇ ਮੱਟੂ ਦੀ ਹੱਟੀ ਵਾਲੇ?
रेट बिल्कुल फर्स्ट क्लास है भाई, बढ़िया रेट मिलेगा आपको। आप आओ एक बार विजिट करो दुकान पे, बढ़िया तरीके से बढ़िया अच्छे रेट लगेंगे आप।
ਵਧੀਆ ਪਟਾਕੇ ਦਿੰਦੇ ਨੇ ਗੱਲ ਕਰੀਏ।
बढ़िया पटाखे भाई, A1।
ਪੰਜਾਬ ਦੀ ਸਭ ਤੋਂ ਵੱਡੀ ਪਟਾਕਾ ਮਾਰਕੀਟ ਦੇ ਵਿੱਚ ਪਹੁੰਚੇ ਆ ਕੁਰਾਲੀ ਸ਼ਹਿਰ ਦੇ ਵਿੱਚ, ਜਿੱਥੇ ਕਿ ਮੇਰੇ ਉੱਪਰ ਦੇਖ ਸਕਦੇ ਹੋ ਮੱਟੂ ਦੀ ਹੱਟੀ ਤੇ ਪਹੁੰਚੇ ਆ ਕੁਰਾਲੀ ਸ਼ਹਿਰ ਦੇ ਵਿੱਚ, ਜਿੱਥੇ ਤੈਨੂੰ ਹਰੇਕ ਤਰ੍ਹਾਂ ਦੇ ਪਟਾਕੇ ਮਿਲਣਗੇ। ਦੀਵਾਲੀ ਅਤੇ ਦੁਸਹਿਰੇ ਤੋਂ ਪਹਿਲਾਂ ਬਾਈ ਹੋਣੀ ਕਹਿੰਦੇ ਵੀ ਇਸ ਵਾਰ ਨਵੇਂ ਪਟਾਕੇ ਲੈ ਕੇ ਆਏ ਨੇ ਤੇ ਮਾਰਕੀਟ ਦੇ ਵਿੱਚ ਦੇਖ ਸਕਦੇ ਹੋ ਸਾਹਮਣੇ ਇਹਨਾਂ ਦਾ ਸ਼ੋਰੂਮ ਹੈ ਮੱਟੂ ਦੀ ਹੱਟੀ ਵਾਲਿਆਂ ਦਾ, ਜਿੱਥੇ ਕਿ ਤੁਹਾਨੂੰ ਰੋਕੇਟ, ਫੁੱਲਝੜੀ, ਅਨਾਰ ਬੰਬ, ਬੁਲਟ ਬੰਬ, ਹਰੇਕ ਤਰ੍ਹਾਂ ਦੇ ਜਿਹੜੇ ਪਟਾਕੇ ਨੇ ਬਹੁਤ ਹੀ ਹੋਲਸੇਲ ਰੇਟਾਂ ਦੇ ਵਿੱਚ, ਚਾਹੇ ਕੋਈ ਆਮ ਕਸਟਮਰ ਆਵੇ, ਚਾਹੇ ਕੋਈ ਦੁਕਾਨਦਾਰ ਆਵੇ, ਬਾਈ ਕਹਿੰਦਾ ਹੋਲਸੇਲ ਰੇਟਾਂ ਦੇ ਵਿੱਚ ਜਿਹੜਾ ਇਹ ਧਮਾਕਾ ਮੱਟੂ ਦੀ ਹੱਟੀ ਵਾਲਿਆਂ ਨੇ ਕੀਤਾ ਹੋਇਆ ਕੁਰਾਲੀ ਸ਼ਹਿਰ ਦੇ ਵਿੱਚ। ਬਾਈ ਹੁਣ ਕਹਿੰਦੇ ਬਿਲਕੁਲ ਮੰਡੀ ਵਾਲੇ ਮੋੜ ਦੇ ਬਿਲਕੁਲ ਸਾਹਮਣੇ ਦੁਕਾਨ ਆ ਮੱਟੂ ਦੀ ਹੱਟੀ ਵਾਲੇ ਦਾ, ਇਹ ਬਾਈ ਹੁਣ ਦਾ ਕਾਊਂਟਰ ਹੈ ਤੇ ਹੋਲਸੇਲ ਰੇਟਾਂ ਦੇ ਵਜੋਂ ਜਿਹੜੇ ਜਾਣੇ ਜਾਂਦੇ ਨੇ ਵੀਰ ਹੁਣ ਇੱਥੇ ਮੌਜੂਦ ਨੇ। ਦੇਖ ਸਕਦੇ ਹੋ ਦੁਕਾਨਦਾਰ ਵੀ ਜਿਹੜੇ ਪਹੁੰਚਣੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਮੱਟੂ ਦੀ ਹੱਟੀ ਦੇ ਵਿੱਚ, ਕਿਉਂਕਿ ਪਟਾਕਾ ਮਾਰਕੀਟ ਵੱਡੀ ਹੈ ਕੁਰਾਲੀ ਦੀ ਜੇ ਗੱਲ ਕਰੀਏ। ਦੇਖ ਸਕਦੇ ਹੋ ਦੀਵਾਲੀ ਤੋਂ ਪਹਿਲਾਂ ਬਹੁਤ ਵੱਡਾ ਜਿਹੜਾ ਧਮਾਕਾ ਕਰ ਰਹੇ ਨੇ ਮੱਟੂ ਦੀ ਹੱਟੀ ਵਾਲੇ। ਵੱਧ ਚੜ੍ਹ ਕੇ ਵੀਡੀਓ ਨੂੰ ਸ਼ੇਅਰ ਕਰਕੇ ਜਿਹੜੇ ਦੁਕਾਨਦਾਰਾਂ ਨੇ, ਆਮ ਲੋਕਾਂ ਨੇ ਬੰਬ ਪਟਾਕੇ ਖਰੀਦਣੇ, ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇਸ ਦੁਕਾਨ ਤੇ ਪਹੁੰਚਿਆ ਜਾਵੇ ਮੱਟੂ ਦੀ ਹੱਟੀ ਦੇ। ਧੰਨਵਾਦ।
ਦੇਖ ਸਕਦੇ ਸਾਰੀ ਮੇਰੇ ਕੋਲ ਆਈਟਮਾਂ ਹੁੰਦੀ, ਬਾਲਾਜੀ ਦੇ ਸ਼ਾਟ ਹੋ ਗਏ, ਸਹਾਰਾ ਦੇ ਸ਼ਾਟ ਹੋ ਗਏ, ਮਤਲਬ ਹਰ ਇੱਕ ਕੰਪਨੀ ਦਾ ਮਾਲ ਹੁੰਦਾ ਹੈ।
ਹਾਂਜੀ।
ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣੀ ਚਾਹੁੰਦਾ ਭਾਜੀ, ਪਤਾ ਕੀ ਗੱਲ ਹੈ, ਜਿਵੇਂ ਤੁਸੀਂ ਅੱਜ ਆਪਾਂ ਨੇ ਵੀਡੀਓ ਬਣਾਈ ਹੈ, ਆਪਾਂ ਰੇਟ ਵੀ ਦੱਸਿਆ ਕੁਝ ਆਈਟਮਾਂ ਦੇ।
ਬਣਾਈ ਹੈ, ਹਾਂਜੀ।
ਕਸਟਮਰ ਕੀ ਕਰਦਾ ਹੈ, ਉਹ ਵੀਡੀਓ ਨੂੰ ਦੀਵਾਲੀ ਦੇ 5 ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ ਜਾਂ ਹਫਤਾ ਪਹਿਲਾਂ ਜਾਂ 10 ਦਿਨ ਪਹਿਲਾਂ ਲਿਆਂਦਾ। ਜਿਹੜੇ ਇਹ ਰੇਟ ਹੁੰਦੇ ਜਿਵੇਂ ਜਿਵੇਂ ਦੀਵਾਲੀ ਆਉਂਦੀ ਹੈ, ਕੁਝ ਕੁ ਪਰਸੈਂਟ, 5%, 10%, ਕਿਉਂਕਿ ਲਿਸਟਾਂ ਚੇਂਜ ਹੁੰਦੀ ਰਹਿੰਦੀਆਂ, ਮਾਲ ਦੀ ਸ਼ਾਰਟੇਜ ਹੋ ਜਾਂਦੀ ਹੈ, ਥੋੜੀ ਬਹੁਤ ਰੇਟ ਦੇ ਵਿੱਚ ਉੱਪਰ ਥੱਲੇ ਹੇਰ ਫੇਰ ਹੁੰਦੀ ਰਹਿੰਦੀ ਹੈ।
ਚੇਂਜ ਹੁੰਦੀ ਰਹਿੰਦੀ ਆ।
ਉਹ ਕਸਟਮਰ ਸਾਡੇ ਕੋਲ, ਅਸੀਂ ਪਿਛਲੀ ਵਾਰ ਬੜੇ ਤੰਗ ਹੋਏ ਹਾਂ ਭਾਜੀ, ਤੁਸੀਂ 2 ਮਹੀਨੇ ਪਹਿਲਾਂ ਵੀਡੀਓ ਬਣਾਈ ਸੀਗੀ, ਤੁਸੀਂ ਜਿਸ ਤਰ੍ਹਾਂ ਡੰਡਾ ਦੱਸਿਆ 160 ਰੁਪਏ ਦਾ ਜਾਂ ਮਰਕਰੀ ਦਾ, ਮਤਲਬ ਤੁਸੀਂ 25 ਸ਼ਾਟ 150 ਦਾ ਦੱਸਿਆ, ਉਹ ਤੁਸੀਂ ਹੁਣ ਅੱਜ 170, 165, 180 ਦੱਸ ਰਹੇ ਆ।
ਹਾਂਜੀ। ਹਾਂਜੀ,
ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਵੇਂ ਜਿਵੇਂ ਦੀਵਾਲੀ ਆਉਂਦੀ ਹੈ, ਥੋੜਾ ਜਿਹਾ ਰੇਟ ਅਪ ਡਾਊਨ ਹੁੰਦੇ ਰਹਿੰਦੇ ਆ।
ਥੋੜੇ ਰੇਟ ਵੱਧ ਜਾਂਦੇ ਆ।
ਹਾਂਜੀ ਹਾਂਜੀ, ਜਿਸ ਤਰ੍ਹਾਂ ਇਹ ਰੇਟ ਤੁਹਾਨੂੰ ਦੱਸੇ ਹੈ, ਹਫਤੇ 10 ਦਿਨ 12 ਦਿਨ ਦੇ ਰੇਟ ਹੈ ਇਹ। ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਨਵੀਂ ਅਪਡੇਟ ਆਏਗੀ ਤੁਹਾਨੂੰ ਅਸੀਂ ਵੀਡੀਓ ਪਾ ਕੇ।
ਤੇ ਬਾਕੀ ਗੱਲ ਜਿਹੜੇ ਦੁਕਾਨਦਾਰਾਂ ਨੇ ਸਮਾਨ ਖਰੀਦਣਾ, ਬੰਬ ਖਰੀਦਣਾ, ਉਹ ਆਹ ਦਿਨਾਂ ਦੇ ਵਿੱਚ ਆਉਣ ਜ਼ਰੂਰ ਆਉਣ।
ਹਾਂਜੀ ਹਾਂਜੀ ਭਾਜੀ, ਇਹਨਾਂ ਦਿਨਾਂ 'ਚ ਆਉਣਾ ਚਾਹੀਦਾ, ਕਿਉਂਕਿ ਦੁਕਾਨਦਾਰਾਂ ਦਾ ਫਾਇਦਾ ਇਹਨਾਂ ਦਿਨਾਂ 'ਚ ਹੈ, ਕਿਉਂਕਿ ਜਦੋਂ ਦੀਵਾਲੀ ਆ ਜਾਂਦੀ ਹੈ ਉਸ ਤੋਂ ਆਟੋਮੈਟਿਕਲੀ ਭਾਜੀ ਨੈਚੁਰਲ ਜੀ ਗੱਲ ਹੈ, ਹਰ ਇੱਕ ਨੂੰ ਪਤਾ ਹੈ, ਪਟਾਕੇ ਨਹੀਂ ਹਰ ਇੱਕ ਆਈਟਮ ਦਾ ਰੇਟ ਵੱਧਦੇ ਆ।
ਠੀਕ ਹੈ। ਹਾਂਜੀ ਹਾਂਜੀ।
ਮਾਰਕੀਟ 'ਚ ਆਪਾਂ ਕੋਈ ਵੀ ਗਿਫਟ ਆਈਟਮ ਲੈ ਲਈਏ, ਕੋਈ ਕਿਸੇ ਵੀ ਚੀਜ਼ ਦੀ ਆਈਟਮ ਲੈ ਲਈਏ, ਉਹ ਨੈਚੁਰਲ ਜੀ ਗੱਲ ਹੈ, ਰੇਟ ਵੱਧਦੇ ਆ।
ਵੱਧਦੇ ਆ।
ਕਸਟਮਰ ਨੂੰ, ਦੁਕਾਨਦਾਰ ਨੂੰ ਅਸੀਂ ਰਿਕੁਐਸਟ ਕਰਦੇ ਹਾਂ, ਅਗਰ ਜਿਸ ਨੇ ਦੀਵਾਲੀ ਲਾਣੀ ਹੈ ਤਾਂ ਉਹ ਹਫਤੇ 10 ਦਿਨ 15 ਦਿਨ ਦੇ ਵਿੱਚ ਉਹ ਮਾਲ ਆਪਣਾ ਪਰਚੇਜ਼ ਕਰ ਸਕਦਾ।
ਕਰ ਸਕਦਾ।
ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਮੰਡੀ ਦੇ ਬੰਦੇ himachal ਦੇ ਆਏ ਉਹ ਮੇਰੇ ਕੋਲ ਪਿਛਲੇ ਸਾਲ ਦੀਵਾਲੀ ਤੋਂ ਪਹਿਲਾਂ ਆਏ ਤੇ 20 ਦਿਨ ਪਹਿਲਾਂ।
ਮੰਡੀ ਦੇ ਬੰਦੇ ਆ, ਹਾਂਜੀ।
ਇਸ ਵਾਰ ਉਹ ਦੀਵਾਲੀ ਤੋਂ ਮੇਰੇ ਕੋਲ 2 ਮਹੀਨੇ ਪਹਿਲਾਂ ਆ ਗਏ।
2 ਮਹੀਨੇ ਪਹਿਲਾਂ ਆ ਗਏ।
ਉਹ ਰੇਟ ਦਾ ਫਰਕ ਤਾਂ ਹੁੰਦਾ ਹੀ ਹੈ ਨਾ ਭਾਜੀ। ਅਸੀਂ ਤਾਂ ਹੀ ਤੁਹਾਨੂੰ ਕਹਿੰਦੇ ਕਸਟਮਰ ਨੂੰ ਜਲਦੀ ਤੋਂ ਜਲਦੀ ਜਿੰਨਾ ਆਉਂਗਾ ਉਨਾ ਫਾਇਦਾ ਕਰਦੇ ਹਾਂ। ਹਾਂਜੀ।
ਠੀਕ ਹੈ ਭਾਜੀ, ਧੰਨਵਾਦ।
Thank you ਭਾਜੀ, thank you so much ਭਾਜੀ। ਸਾਡੇ ਕੋਲ ਜਿਹੜੀ ਰੋਕਟ ਹੈ, ਰੋਕਟ ਬੰਬ 45 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ, 40 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਤੇ ਸਾਡੇ ਕੋਲ ਸਾਰੇ ਤੁਸੀਂ ਦੇਖ ਸਕਦੇ ਹੋ, ਉੱਪਰ ਰੋਕਟਾਂ ਪਈਆਂ, ਸਨਸ਼ਾਈਨ ਦੀ ਪਈਆਂ, ਵੈਡੀਵਲ ਦੀ ਪਈਆਂ, ਹਨੂਮਾਨ ਗਦਾ ਜਿਹੜੀ ਸਭ ਤੋਂ ਵੱਧ ਵਿਕਦੀ ਹੈ, ਕ੍ਰਿਸ਼ਨਾ ਦੀ। 3 ਸਟਾਰ ਪਿਆ ਹੈ, 3 ਸਾਊਂਡ ਪਿਆ ਹੈ, ਲੀਮਾ ਦੀ ਰੋਕਟਾਂ ਹੈ, NSB ਰੋਕਟਾਂ, ਗੁਰਸਵਾਮੀ ਦੀ ਰੋਕਟਾਂ, ਵੈਡੀਵਲ ਦੀ ਰੋਕਟਾਂ, ਸਨ ਇੰਡੀਆ ਦੀ ਰੋਕਟਾਂ ਤੁਸੀਂ ਉੱਧਰ ਦੇਖ ਸਕਦੇ ਭਾਜੀ। ਜਿਸ ਤਰ੍ਹਾਂ ਰਾਜੂ ਖਾਨ ਦੀ ਵਿਸਲਿੰਗ ਰੋਕਟ, ਸਹਾਰਾ ਦੀ ਬੰਸੀ ਰੋਕਟ, ਸਾਰੀਆਂ ਜਿੰਨੇ ਵੀ ਸਾਡੇ ਕੋਲ ਡਿਸਪਲੇ ਹੈਗੀ ਹੈ, ਰੋਕਟ ਪਈ ਹੈ। ਮੇਰੇ ਕੋਲ ਲੂਨਿਕ ਰੋਕਟ 60 ਰੁਪਏ ਤੋਂ 65 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ ਜੀ।
2 ਸਾਊਂਡ, 3 ਸਾਊਂਡ, ਕ੍ਰੈਕਲਿੰਗ, ਵਿਸਲਿੰਗ, ਜੇ ਤੁਹਾਨੂੰ ਦੇਖ ਸਕਦੇ ਵਿਸਲਿੰਗ ਰੋਕਟ ਮਰਕਰੀ ਦੀ ਪਈ ਹੈ।
ਠੀਕ ਹੈ ਜੀ।
ਵਿਸਲਿੰਗ ਰੋਕਟ ਰਾਜੂ ਖਾਨ ਦੀ ਪਈ ਹੈ। ਉਸ ਤੋਂ ਬਾਅਦ ਗੁਰਸਵਾਮੀ ਦੀ ਰੋਕਟਾਂ ਪਈਆਂ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਸਨਸ਼ਾਈਨ ਦੀ ਰੋਕਟਾਂ ਹੈ। ਲੂਨਿਕ ਹੈ, ਸਨ ਇੰਡੀਆ ਦੀ ਰੋਕਟਾਂ ਹੈ। ਠੀਕ ਹੈ ਭਾਜੀ, ਜੋਤੀ ਦੀ ਰੋਕਟਾਂ ਹੈ। ਮੇਰੇ ਕੋਲ ਸਾਰੀ ਕੰਪਨੀ ਦੀ ਰੋਕਟਾਂ ਜਿਹੜੀ ਅਵੇਲੇਬਲ ਮਿਲਣਗੀਆਂ।
ਸਿਰ ਮਿਲਣਗੇ ਮੱਟੂ ਦੀ ਹੱਟੀ ਤੇ।
ਮੱਟੀ ਤੋਂ ਹੱਟੀ ਤੋਂ ਜੀ ਭਾਜੀ 65 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਰੋਕਟ ਬੰਬ ਜਿਹੜੇ ਹੈਗੇ ਆ ਉਹ 40 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਜੀ।
ਠੀਕ ਹੈ ਜੀ।
ਉਸ ਤੋਂ ਉੱਪਰ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ।
ਜਿੰਨੇ ਮਰਜ਼ੀ ਲੈ ਸਕਦੇ।
ਹਾਂਜੀ, ਕ੍ਰਿਸ਼ਨਾ ਦੀ ਰੋਕਟਾਂ ਮੇਰੇ ਕੋਲ, ਜਿੱਕਣਾ ਹਨੂਮਾਨ ਗਦਾ ਹੋ ਗਿਆ, 3 ਸਾਊਂਡ ਰੋਕਟ ਹੋ ਗਈ, ਦੂਜੀ ਹੋ ਗਈ ਤੁਹਾਨੂੰ ਇੱਕ ਮੈਂ ਤੁਹਾਨੂੰ ਪਹਿਲੇ ਵੀ ਦਿਖਾਈ ਹੈ, ਕਾਨਾ ਰੋਕਟ 90 ਰੁਪਏ ਦੀ।
ਹਾਂਜੀ, 90 ਰੁਪਏ।
ਤੇ ਉਹਦੀ ਹਾਈਟ ਤੇ ਕੁਆਲਿਟੀ ਬੜੀ ਵਧੀਆ ਹੁੰਦੀ ਹੈ, ਉਹ ਬੜੀ ਉਹਦੀ ਸੇਲ ਹੈ।
ਭਈਆ, ਪੀਕੋਕ ਪਿਆ ਪਿੱਛੇ, ਕੀ ਚੀਜ਼ ਹੈ?
ਭਾਜੀ, ਇਹ ਪੀਕੋਕ ਅਨਾਰ ਹੈ ਲੀਮਾ ਦਾ। ਇਹ 280 85 ਰੁਪਏ ਦਾ ਰੇਂਜ ਦੇ ਵਿੱਚ ਜਿਹੜਾ ਹੈਗਾ ਇਹ ਪੈਂਦਾ ਹੈ। ਬਾਕੀ ਜੋ ਵੀ 10 ਘੱਟ ਜਾਂ ਵੱਧ ਉਹ ਲਿਸਟ ਤੁਸੀਂ ਦੇਖ ਕੇ ਲਾ ਦਿੰਦੇ ਭਾਜੀ, ਹਲਕਾ ਚੱਲਦਾ, ਪੰਜ ਪੈਪ ਵਾਲਾ ਅਨਾਰ ਹੈ।
ਲੱਗਦਾ ਹੱਸ ਕੇ ਵਿਕਦਾ ਹੈ
ਹਾਈਟ ਤੇ ਕੁਆਲਿਟੀ ਬੜੀ ਵਧੀਆ ਹੁੰਦੀ ਹੈ ਜੀ।
ਠੀਕ ਹੈ।
ਹਾਂਜੀ ਭਾਜੀ।
ਜਿਹੜਾ ਸਾਊਂਡ ਵਗੈਰਾ
ਏਦਾਂ ਦੀ ਆਈਟਮ ਹੈ ਭਾਜੀ, ਮੇਰੇ ਕੋਲ ਜਿਹੜਾ ਕਸਟਮਰ ਆ ਗਿਆ ਉਹ ਐਂ ਕਹੇਗਾ ਭਾਜੀ ਲਈਏ ਕੀ ਛੱਡੀਏ ਕੀ, ਕਿਉਂਕਿ ਇੰਨੀ ਕੁ ਜ਼ਿਆਦਾ ਵੈਰਾਈਟੀ ਹੈ, ਇੰਨੀ ਕੁ ਜ਼ਿਆਦਾ ਆਈਟਮ ਹੈ, ਕਸਟਮਰ ਖੁਦ ਦੇਖ ਕੇ ਇੱਕ ਵਾਰੀ ਹੈਰਾਨ ਹੋ ਜਾਂਦਾ ਵੀ ਭਾਜੀ ਅਸੀਂ ਕੀ ਕਨਫਿਊਜ਼ ਹੋ ਜਾਂਦਾ ਹੈ।
Confuse ਹੋ ਜਾਂਦੇ ਆ।
ਕਿਉਂਕਿ ਇਦਾਂ ਦੀ ਫੈਂਸੀ ਆਈਟਮ ਮੇਰੇ ਕੋਲ, ਮੇਰੀ ਜਿਹੜੀ ਦੁਕਾਨ ਹੈ ਉਹ ਫੈਂਸੀ ਆਈਟਮਾਂ ਕਰਕੇ ਮਸ਼ਹੂਰ ਭਾਜੀ, ਬੱਚਿਆਂ ਦੀ ਜਿਹੜੀ ਡਿਮਾਂਡ ਹੈ ਉਹ ਹਰ ਸਾਲ ਐਦਾਂ ਕਹਿੰਦੇ ਭਾਜੀ ਅਸੀਂ ਪਟਾਕੇ ਮੱਟੂ ਦੀ ਹੱਟੀ ਤੋਂ ਲੈਣੇ ਆ।
ਲੱਗਦਾ ਬੱਚੇ ਵੀ ਹੱਸ ਕੇ ਜਾਂਦੇ ਹੋਣੇ। ਮੱਟੂ ਦੀ ਹੱਟੀ ਲੈਣੇ।
ਕਿਉਂਕਿ ਉਹਦਾ ਰੀਜ਼ਨ ਕੀ ਹੈ, ਬੱਚਿਆਂ ਦੀ ਆਈਟਮਾਂ ਮੇਰੇ ਕੋਲ ਸਭ ਤੋਂ ਵੱਧ ਹੁੰਦੀਆਂ। ਹਾਂਜੀ ਭਾਜੀ।
ਬਾਈ ਉਹਨਾਂ ਨੇ ਕਿਹਾ ਵੀ ਹੋਲਸੇਲ ਦੇ ਵਿੱਚ ਹੈ। ਬਾਈ, ਪੱਕੀ ਗੱਲ ਹੋਲਸੇਲ ਦੇ ਵਿੱਚ ਮਿਲੂਗਾ?
ਭਾਜੀ, ਸਾਡੀ ਦੁਕਾਨ ਤੇ ਜਿਹੜਾ ਕਸਟਮਰ ਆਏਗਾ ਉਹਨੂੰ ਹੋਲਸੇਲ ਤੇ ਹੀ ਮਾਲ ਮਿਲੇਗਾ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਚਲਾਣੇ ਵਾਲਾ ਹੈ, ਚਾਹੇ ਕੋਈ ਦਿਵਾਲੀ ਨੂੰ ਹੈ, ਕਿਉਂਕਿ ਸਾਡੀ ਜਿਹੜੀ ਦੁਕਾਨ ਹੈ ਹੋਲਸੇਲ ਦੀ ਦੁਕਾਨ ਹੈ, ਹੋਲਸੇਲ ਦੀ ਅਸੀਂ ਰੇਟ ਲਾਣੇ ਆ। ਉਹ ਤੁਸੀਂ ਜਿੱਦਾਂ ਦੇਖ ਸਕਦੇ ਹੋ ਚੁਟਪੁਟ ਹੈ, ਅੱਜ ਕੱਲ੍ਹ ਬੜੀ ਵਧੀਆ ਬੱਚਿਆਂ ਦੀ ਆਈਟਮ ਹੈ। ਇਹ ਓਨਲੀ 25 ਰੁਪਏ ਦੀ ਪੈਂਦੀ ਹੈ, 2 ਰੁਪਏ 50 ਪੈਸੇ ਦਾ ਪੀਸ ਪੈਂਦਾ ਭਾਜੀ।
ਠੀਕ ਹੈ ਜੀ।
ਠੀਕ ਹੈ ਭਾਜੀ, ਇਸ ਤੋਂ ਵੱਡੀ ਹੈ 3 ਰੁਪਏ ਦੀ ਪੈਂਦੀ ਹੈ। ਉਸ ਤੋਂ ਬਾਅਦ ਪੌਪ ਪੌਪ ਦੀ ਡੱਬੀ ਹੈ, 5 ਰੁਪਏ ਦੀ ਪੈਂਦੀ ਹੈ। ਉਸ ਤੋਂ ਬਾਅਦ ਤੁਸੀਂ ਗੰਗਾ ਜਮਨਾ ਦੇਖ ਸਕਦੇ ਹੋ ਰਤਨਾ ਦੀ, ਮੇਰੇ ਕੋਲ ਵਧੀਆ ਟੌਪ ਕਲਾਸ ਦੀ ਜਿਹੜੀ ਗੰਗਾ ਜਮਨਾ ਰਤਨਾ ਦੀ 30 ਰੁਪਏ ਦੀ ਪੈਂਦੀ ਹੈ।
30 ਰੁਪਏ ਦੀ।
ਚੱਲਣ ਦੀ ਕੁਆਲਿਟੀ ਵਧੀਆ ਹੈ, ਹਾਈਟ ਮਤਲਬ ਸਾਊਂਡ ਵੀ ਵਧੀਆ ਹੈ। ਓਨਲੀ 30 ਰੁਪਏ ਤੋਂ ਗੰਗਾ ਜਮਨਾ ਜਿਹੜੀ ਪੈਂਦੀ ਹੈ।
ਲੱਗਦਾ ਵੀ ਇਹ ਚੀਜ਼ਾਂ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਵਿਕਦੀਆਂ।
ਹਾਂਜੀ, ਬਹੁਤ ਜ਼ਿਆਦਾ।
ਪੌਪ ਹੋ ਗਈ, ਗੰਗਾ
ਗੰਗਾ ਜਮਨਾ ਹੋ ਗਈ, ਪੋਪ ਪੋਪ ਹੋ ਗਿਆ ਬੱਚੇ ਦਾ, ਬੀੜੀ ਬੰਬ ਹੋ ਗਿਆ ਬੱਚੇ ਦਾ, ਪਸਤੋਲਾ ਹੋ ਗਿਆ, ਰਿੰਗ ਕੈਪ ਹੋ ਗਿਆ, ਡੋਲਾ ਹੋ ਗਿਆ, ਛਤਰੀ ਹੋ ਗਈ, ਸਾਰੀ ਆਈਟਮਾਂ ਜਿਹੜੀ ਹੈਗੀ ਸਾਡੀ ਦੁਕਾਨ ਤੇ
ਜ਼ਿਆਦਾ ਵਿਕਦੀਆਂ ਇਹ ਸਾਰੇ। ਗੰਗਾ ਜਮਨਾ
ਹਾਂਜੀ, ਗੰਗਾ ਜਮਨਾ, ਚੁਟਪੁਟ ਹੈ, ਵੈਡੀਵਲ ਹੈ, ਬਟਰਫਲਾਈ ਹੈ, ਸਾਰੀ ਆਈਟਮ ਜਿਹੜੀ ਹੈਗੀ ਮੇਰੇ ਦੁਕਾਨ ਤੇ ਅਵੇਲੇਬਲ ਮਿਲਣਗੀਆਂ ਤੁਹਾਨੂੰ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਸਾਡੇ ਕੋਲ ਇੱਕ ਵਾਰੀ ਜ਼ਰੂਰ ਆਓ, ਆ ਕੇ ਸਾਡੀ ਦੁਕਾਨ ਤੇ ਇੱਕ ਵਾਰੀ ਰੇਟ ਟਰਾਈ ਕਰੋ, ਕੁਆਲਿਟੀ ਦੇਖੋ, ਆਈਟਮਾਂ ਦੇਖੋ, ਫੈਂਸੀ ਆਈਟਮਾਂ ਦੇਖੋ। ਉਸ ਤੋਂ ਬਾਅਦ ਤੁਸੀਂ ਜਿੱਥੇ ਜੀ ਤੁਹਾਡਾ ਮਨ ਕਰਦਾ ਉੱਥੇ ਲੈ ਸਕਦੇ ਆ।
ਲੈ ਸਕਦੇ ਆ।
ਇੱਕ ਵਾਰੀ ਪਲੀਜ਼ ਸਾਡੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ।
Visit ਕਰੋ।
ਮੱਟੂ ਦੀ ਹੱਟੀ, ਮੋਰਿੰਡਾ ਰੋਡ, ਕੁਰਾਲੀ ਰੋਡ ਦੇ ਉੱਪਰ ਸਾਡਾ ਇੱਕ ਨੰਬਰ ਸ਼ੋਰੂਮ ਹੈ।
ਤੇ ਬਾਈ, ਕੰਟੈਕਟ ਨੰਬਰ ਕੋਈ ਆਪਣੇ?
ਹਾਂਜੀ ਭਾਜੀ, ਮੇਰਾ ਫੋਨ ਨੰਬਰ ਹੈਗਾ 9888546796। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਕੇ ਹਟਿਆ, ਮੋਰਿੰਡਾ ਰੋਡ ਤੇ ਮੇਰਾ ਸ਼ੋਰੂਮ ਹੈ। ਮੱਟੂ ਦੀ ਹੱਟੀ ਦੇ ਨਾਮ ਤੇ ਮੇਰੇ ਬੈਨਰ ਲੱਗੇ ਹੋਏ ਨੇ ਬਾਹਰ ਰੋਡ ਦੇ ਉੱਪਰ ਤੇ ਦੁਕਾਨ ਦੇ ਉੱਪਰ ਬਲੂ ਕਲਰ ਦੇ। ਮੇਰਾ ਮੋਬਾਈਲ ਨੰਬਰ, ਕੰਟੈਕਟ ਨੰਬਰ ਹੈ 9888546796 ਭਾਜੀ। ਠੀਕ ਹੈ ਭਾਜੀ।
ਦੀਵਾਲੀ ਦੁਸਹਿਰੇ ਤੋਂ ਪਹਿਲੇ ਧਮਾਕਾ ਕਰਨ ਲੱਗੇ ਹੋ?
ਭਾਜੀ, ਪੂਰਾ ਧਮਾਕਾ। ਮੈਨੂੰ ਐ ਲੱਗਦਾ ਵੀ ਇਸ ਸਾਲ ਐਡਵਾਂਸ ਧਮਾਕਾ ਹੋ ਰਿਹਾ ਹੈ।
ਐਡਵਾਂਸ ਧਮਾਕਾ ਹੋ ਰਿਹਾ?
ਹਾਂਜੀ ਭਾਜੀ, ਬਿਲਕੁਲ ਜੀ।
ਤੇ ਬਾਈ, ਸਭ ਤੋਂ ਪਹਿਲਾਂ ਕਿਹੜੇ ਬੰਬ ਦਿਖਾ ਰਹੇ ਹੋ?
ਸਭ ਤੋਂ ਪਹਿਲਾਂ ਭਾਜੀ ਆਪਾਂ ਤੁਹਾਨੂੰ ਬੋਲਟ ਬੰਬ ਹੈ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਛੋਟਾ ਬੋਲਟ ਬੰਬ ਹੈ। ਇਹ 10 ਰੁਪਏ ਦੀ ਡੱਬੀ ਪੈਂਦੀ ਹੈ ਭਾਜੀ।
ਸਿਰਫ 10 ਰੁਪਏ ਦਾ?
10 ਰੁਪਏ ਡੱਬੀ ਪੈਂਦੀ ਹੈ ਤੇ ਵਧੀਆ ਬੰਬ ਹੈ। ਪਹਿਲਾਂ ਅਨਾਰ ਚੱਲਦਾ, ਫਿਰ ਬੋਲਟ ਚੱਲਦਾ ਭਾਜੀ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਬੋਲਟ ਬੰਬ ਤੁਹਾਨੂੰ ਮੇਰੇ ਕੋਲ 12 ਰੁਪਏ ਦਾ ਮਿਲੇਗਾ।
ਸਿਰਫ 12 ਰੁਪਏ ਦਾ?
ਸਿਰਫ ਓਨਲੀ 12 ਰੁਪਏ ਦਾ, 1 ਰੁਪਏ ਦਾ ਪੀਸ ਪੈ ਗਿਆ ਭਾਜੀ। ਤੇ ਉਸ ਤੋਂ ਬਾਅਦ ਜਿਵੇਂ ਮਿਲੇਗਾ 13 ਰੁਪਏ ਦਾ ਮਿਲੇਗਾ, 15 ਰੁਪਏ ਦਾ ਮਿਲੇਗਾ, 18 ਰੁਪਏ ਦਾ ਮਿਲੇਗਾ, 20 ਰੁਪਏ ਦਾ ਮਿਲੇਗਾ। ਜਿਹੜੀ ਬੋਲਟ ਦੀ ਡੱਬੀ ਹੈ ਮੇਰੇ ਕੋਲ 10 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਬਾਈ, ਰੇਟ ਬੜੇ ਘੱਟ ਨੇ।
ਬੜੀ ਭਾਜੀ, ਸਾਡੇ ਰੀਜ਼ਨੇਬਲ ਰੇਟ ਨੇ ਇਹ, ਕੋਈ ਇਸ ਵਾਰ ਨਹੀਂ ਘੱਟ, ਸਾਡੇ ਹਰ ਸਾਲ ਰੇਟ ਹਾਂਜੀ ਭਾਜੀ, ਤੁਸੀਂ ਹੁਣ ਦੇਖ ਸਕਦੇ ਹੋ 1 ਰੁਪਏ ਦਾ ਬੋਲਟ ਪੈਂਦਾ ਭਾਜੀ।
ਮਤਲਬ ਕਿ ਆਮ ਬੰਦਾ ਵੀ ਹੱਸ ਕੇ ਲੈਂਦਾ।
ਵਧੀਆ ਬੋਲਟ ਹੈ, ਕੁਆਲਿਟੀ ਵਧੀਆ ਹੈ, ਚੱਲਦਾ ਵਧੀਆ ਹੈ, ਸਾਊਂਡ ਵਧੀਆ।
ਸਾਊਂਡ ਵਧੀਆ।
ਹਾਂਜੀ ਭਾਜੀ।
ਤੇ ਕਿੰਨੇ ਕੁਆਲਿਟੀ ਦੇ ਵਿੱਚ ਬੋਲਟ ਪੰਪਾਂ ਦੀ ਜੇ ਗੱਲ ਕਰੀਏ?
ਮੇਰੇ ਕੋਲ ਬੋਲਟ ਬੰਬ ਦੀ ਕੁਆਲਿਟੀ ਹੈ, ਘੱਟੋ ਘੱਟ ਨਹੀਂ ਤਾਂ 50 ਤਰ੍ਹਾਂ ਦੀ ਕੁਆਲਿਟੀ ਹੈ।
50 ਤਰ੍ਹਾਂ ਦੀ ਕੁਆਲਿਟੀ ਹੈ।
1 ਰੁਪਏ ਤੋਂ ਸ਼ੁਰੂ ਹੋ ਜਾਂਦਾ ਭਾਜੀ, ਮੇਰੇ ਕੋਲ ਬੋਲਟ 5, 7, 10 ਰੁਪਏ ਤੱਕ ਦਾ ਬੋਲਟ ਪਿਆ ਹੈ।
ਠੀਕ ਹੈ।
ਹਾਂਜੀ।
ਇਹ ਕਿਹੜੇ ਬੰਬ ਆ ਜਾਂਦੇ ਆ?
ਉਸ ਤੋਂ ਬਾਅਦ ਜਿਵੇਂ ਗੋਲੇ ਆ ਜਾਂਦੇ ਭਾਜੀ। ਹਾਈਡਰੋ ਬੰਬ, ਇਹ 30 ਰੁਪਏ ਦੀ ਡੱਬੀ ਹੈ ਓਨਲੀ।
ਠੀਕ ਹੈ।
3 ਰੁਪਏ ਦਾ ਪੀਸ ਪੈਂਦਾ ਭਾਜੀ। ਇਹ 4 ਰੁਪਏ ਦਾ ਪੀਸ ਪੈਂਦਾ ਭਾਜੀ। ਉਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਆਜ਼ਾਦ ਦਾ ਗੋਲਾ, ਕਿੰਗ ਆਫ ਕਿੰਗ, ਕਲਾਸਿਕ ਗੋਲਾ, ਵੈਡੀਵਲ ਦਾ, ਸਨਸ਼ਾਈਨ ਦਾ, ਬਾਹੁਬਲੀ ਅੱਜ ਕੱਲ੍ਹ ਬੜਾ ਮਸ਼ਹੂਰ ਹੈ, ਸਾਡੇ ਕੋਲ ਅਵੇਲੇਬਲ ਹੁੰਦਾ ਹੈ। ਉਹ ਕਦੀ ਅੱਜ ਤੱਕ ਮਹਾਰਾਜ ਦੀ ਕਿਰਪਾ ਖਤਮ ਹੀ ਨਹੀਂ ਹੋਇਆ। ਅਵੇਲੇਬਲ ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਆ। ਬਾਹੁਬਲੀ 1 ਤੋਂ ਲੈ ਕੇ 6 ਨੰਬਰ ਤੱਕ ਬਾਹੁਬਲੀ ਸਾਡੇ ਕੋਲ ਅਵੇਲੇਬਲ ਹੁੰਦਾ ਹੈ। ਉਹਦਾ ਰੇਟ ਜਿਹੜਾ ਹੈਗਾ ਉਹ ਅਸੀਂ ਲਿਸਟ ਦੇਖ ਕੇ ਲਾਉਂਦੇ ਹਾਂ। ਬਾਹੁਬਲੀ ਮਿਲ ਜਾਏਗਾ, ਆਜ਼ਾਦ ਦਾ ਗੋਲਾ ਮਿਲ ਜਾਏਗਾ, ਕਿੰਗ ਆਫ ਕਿੰਗ ਮਿਲ ਜਾਏਗਾ, ਜੋ ਤੁਹਾਨੂੰ ਅਵੇਲੇਬਲ ਚਾਹੀਦਾ ਉਹ ਮਿਲੇਗਾ ਤੁਹਾਨੂੰ।
ਮਿਲੇਗਾ। ਤੇ ਬਾਈ, ਗ੍ਰੀਨ ਕ੍ਰੈਕਰਸ ਵੀ ਮਿਲਦੇ ਆਪਣੇ ਕੋਲ?
ਭਾਜੀ, ਸਾਡੇ ਕੋਲ ਹੁੰਦੀ ਗ੍ਰੀਨ ਕ੍ਰੈਕਰਸ ਹੈ।
ਸਾਰੇ ਗ੍ਰੀਨ ਕ੍ਰੈਕਰਸ?
ਸਾਰੇ ਗ੍ਰੀਨ ਕ੍ਰੈਕਰਸ ਹੀ ਵੇਚਦੇ ਹਾਂ ਅਸੀਂ, ਵਿਦਆਊਟ ਗ੍ਰੀਨ ਕ੍ਰੈਕਰ ਨਹੀਂ ਅਸੀਂ ਵੇਚਦੇ।
ਵਿਦਆਊਟ ਵੇਚਦੇ ਨਹੀਂ।
ਭਾਜੀ, ਉਹਦੇ ਵਿੱਚ ਕੀ ਹੈ, ਪੋਲਿਊਸ਼ਨ ਕਰਕੇ ਅਸੀਂ ਗ੍ਰੀਨ ਕ੍ਰੈਕਰ ਹੀ ਵੇਚਦੇ ਹਾਂ।
ਠੀਕ ਹੈ।
ਹਾਂਜੀ।
ਤੇ ਆਹ ਕਿਹੜਾ ਸਟਾਕ ਪਿਆ ਬਾਈ? ਇਹ ਵੀ ਸਾਰੇ ਬੋਲਟ
ਭਾਜੀ, ਕੋਕ ਦਾ ਮਾਲ ਪਿਆ ਜੀ, ਕੋਕ ਬ੍ਰਾਂਡ ਦਾ ਮਾਲ ਹੈ। ਜਿਸ ਤਰ੍ਹਾਂ ਅਨਾਰ ਦੇਖ ਲਓ, ਚੱਕਰੀ ਦੇਖ ਲਓ, ਬੋਲਟ ਬੰਬ ਦੇਖ ਲਓ, ਗੋਲੇ ਦੇਖ ਲਓ, ਪੈਂਟਾ ਕਲਰ ਦੇਖ ਲਓ। ਕੋਕ ਦੇ ਮੇਰੇ ਕੋਲ ਜਿਹੜੀ ਵੈਰਾਈਟੀ ਤੁਸੀਂ ਮੰਗੋਗੇ ਉਹ ਸਾਰੀ ਅਵੇਲੇਬਲ ਮਿਲੇਗੀ।
ਅਨਾਰ ਕਿਸ ਰੇਟ ਤੋਂ ਸਟਾਰਟ ਹੋ ਜਾਂਦੇ ਨੇ?
ਭਾਜੀ, ਕੋਕ ਦਾ ਮਾਲ ਜਿਹੜਾ ਹੁੰਦਾ ਲਿਸਟਾਂ ਤੇ ਹੁੰਦਾ ਹੈ।
ਲਿਸਟਾਂ 'ਚ ਹੁੰਦਾ।
ਹਾਂਜੀ ਭਾਜੀ, ਲਿਸਟ ਤੇ ਅਸੀਂ ਮਾਲ ਵੇਚਦੇ ਹਾਂ, ਲਿਸਟ ਦੀ ਅਸੀਂ ਮਾਲ ਜਿਹੜਾ ਕੋਕ ਦਾ ਹੈਗਾ ਉਹ ਰੇਟ ਦੱਸਦੇ ਹਾਂ।
ਠੀਕ ਹੈ।
ਸਾਡੇ ਕੋਲ ਰੋਕਟਾਂ ਮਿਲ ਜਾਣਗੀਆਂ ਕੋਕ ਦੀਆਂ। ਕੋਕ ਦੇ ਸਾਰੇ ਸ਼ਾਰਟਸ ਮਿਲ ਜਾਣਗੇ, ਜਿਸ ਤਰ੍ਹਾਂ 130, 180, 200, 240 ਸ਼ਾਰਟ ਮਿਲ ਜਾਣਗੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਕਾਨਾ ਰੋਕਟ ਹੈ। ਇਹ ਮਿਲ ਜਾਏਗੀ ਤੁਹਾਨੂੰ, ਇਹ ਵਾਲੀ 90 ਰੁਪਏ ਦੀ ਮਿਲੇਗੀ ਤੁਹਾਨੂੰ।
90 ਰੁਪਏ ਦੀ?
ਓਨਲੀ 90 ਰੁਪਏ ਦੀ।
ਕਿੰਨੇ ਪੀਸ ਹੁੰਦੇ ਇਹ 'ਚ?
ਇਸ 'ਚ 10 ਪੀਸ ਹੁੰਦੇ, 9 ਰੁਪਏ ਦਾ ਪੀਸ ਪੈਂਦਾ ਭਾਜੀ ਇਹ।
ਠੀਕ ਹੈ।
ਤੇ ਇਹਦੀ ਹਾਈਟ ਤੇ ਕੁਆਲਿਟੀ ਬੜੀ ਵਧੀਆ ਹੁੰਦੀ ਹੈ।
ਸਾਊਂਡ ਵਗੈਰਾ ਵਧੀਆ ਹੁੰਦੀ ਹੈ?
ਸਾਊਂਡ ਵਧੀਆ ਹੁੰਦਾ ਭਾਜੀ, ਐਨ ਬਿਲਕੁਲ ਬਹੁਤ ਵਧੀਆ ਹੁੰਦਾ ਹੈ।
ਠੀਕ ਹੈ।
ਰੋਕਟਾਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ, ਜੰਬੋ ਅਨਾਰ ਮਿਲ ਜਾਏਗਾ ਭਾਜੀ। ਇਸ ਤਰ੍ਹਾਂ ਦੀ ਆਈਟਮਾਂ ਤੁਹਾਨੂੰ ਜਿਹੜੀਆਂ ਹੈਗੀਆਂ ਅਵੇਲੇਬਲ ਮਿਲਣਗੀਆਂ। ਜਿਸ ਤਰ੍ਹਾਂ ਜੰਬੋ ਅਨਾਰ ਆ ਭਾਜੀ, ਮਰਕਰੀ ਅਨਾਰ ਹੈ, ਜੰਬੋ ਅਨਾਰ ਹੈ, ਲੀਮਾ ਦਾ ਅਨਾਰ ਹੈ, ਛੋਟਾ ਅਨਾਰ ਹੈ।
ਜੰਬੋ ਅਨਾਰ ਆ ਬਾਈ ਦੀ ਗੱਲ
ਐਦਾਂ ਦੀਆਂ ਆਈਟਮਾਂ ਕਾਫੀ ਜਿਹੜੀ ਹੈਗੀ ਮੇਰੇ ਕੋਲ।
ਮਤਲਬ ਛੋਟਾ ਅਨਾਰ ਤੋਂ ਲੈ ਕੇ ਵੱਡੇ ਅਨਾਰ ਤੱਕ ਸਾਰਾ ਕੁਝ ਮਿਲੂਗਾ ਆਪਣੇ ਕੋਲ।
ਸਾਰੇ ਅਵੇਲੇਬਲ ਆਈਟਮਾਂ ਮਿਲਣਗੀਆਂ ਤੁਹਾਨੂੰ ਭਾਜੀ, ਜੋ ਕੁਝ ਮਰਜ਼ੀ ਤੁਸੀਂ ਲੈ ਸਕਦੇ ਹੋ ਭਾਜੀ।
ਠੀਕ ਹੈ ਬਾਈ, ਆਹ ਕਿਹੜਾ ਸਟਾਕ ਲੱਗਿਆ ਹੈ ਸਾਹਮਣੇ ਜੇ ਗੱਲ ਕਰੀਏ?
ਜਿਸ ਤਰ੍ਹਾਂ 7 ਸ਼ੋਟ ਲੱਗਿਆ ਸਾਰਾ, 7 ਸ਼ੋਟ ਜਿਹੜਾ ਮੇਰੇ ਕੋਲ ਹੈਗਾ ਜੀ, ਉਹ 70 ਰੁਪਏ ਤੋਂ ਸ਼ੁਰੂ ਹੋ ਜਾਂਦਾ ਡੱਬਾ।
ਹਾਂਜੀ।
70 ਰੁਪਏ ਦੇ ਪੰਜ ਬਾਕਸ ਹੁੰਦੇ, ਇੱਕ ਇੱਕ ਪੀਸ 'ਚ ਮਤਲਬ 7 ਸ਼ੋਟ ਨਿਕਲਦੇ ਉੱਪਰ ਜਾ ਕੇ, ਸੱਤਾਂ ਦੇ ਕਲਰ ਅਲੱਗ-ਅਲੱਗ ਹੁੰਦੇ ਆ।
ਠੀਕ ਹੈ।
70 ਰੁਪਏ ਤੋਂ ਸ਼ੁਰੂ ਹੋ ਜਾਂਦਾ, ਉੱਪਰ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਆ।
ਹੂੰ ਹੂੰ
ਹਾਂਜੀ ਭਾਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਜਿਸ ਤਰ੍ਹਾਂ ਆਪਣੇ ਕੋਲ ਮਿੱਟੀ ਦੇ ਅਨਾਰ ਹੈ, ਗੁੜੀਆ ਦੇ ਅਨਾਰ, ਉਹ ਮਤਲਬ ਟਿਮ ਟਿਮ ਹੋ ਗਿਆ, ਮਿੰਨੀ ਪਰਲ ਹੋ ਗਿਆ, ਅਸ਼ਰਫੀ ਹੋ ਗਿਆ, ਡੀਲਕਸ ਹੋ ਗਿਆ ਤੇ ਗਿਫਟ ਪੈਕ ਹੋ ਗਿਆ, ਸਾਰੀ ਮੇਰੇ ਕੋਲ ਅਵੇਲੇਬਲ ਮਿਲੇਗੀ ਤੁਹਾਨੂੰ ਆਈਟਮਾਂ ਸਾਰੀਆਂ।
ਹੂੰ ਹੂੰ ਹਾਂਜੀ। ਹੂੰ
ਐਦਾਂ ਹੀ ਸਾਰੀ ਆਈਟਮ, ਮੈਲੋਡੀ ਹੋ ਗਿਆ, ਮਰਕਰੀ ਦੀ ਆਈਟਮਾਂ, ਮਰਕਰੀ ਦੀ ਸਾਰੀ ਆਈਟਮਾਂ ਮਿਲਣਗੀਆਂ।
ਹਾਂਜੀ। ਹੂੰ ਹੂੰ
ਰੇਲ ਗੱਡੀ ਹੋ ਗਈ ਭਾਜੀ ਮਰਕਰੀ ਦੀ। ਉਸ ਤੋਂ ਬਾਅਦ ਜੇਕਰ 10,000 ਬੰਬ ਦੀ ਲੜੀ ਹੋ ਗਈ, ਬੜੀ ਅੱਜ ਕੱਲ੍ਹ ਮੇਰੇ ਕੋਲ ਹਰ ਸਾਲ ਇਹ ਸਭ ਤੋਂ ਮੇਰੀ ਦੁਕਾਨ ਦੀ ਬੈਸਟ ਆਈਟਮ ਹੈ।
10,000।
10,000 ਬੰਬ ਦੀ ਲੜੀ ਹੁੰਦੀ ਹੈ ਭਾਜੀ, ਤੇ ਕੁਝ ਇਹ ਸਸਤੀ ਪੈਂਦੀ ਹੈ, 550-600 ਰੁਪਏ ਦੀ। ਮੈਨੂੰ ਐਕਚੁਅਲ ਰੇਟ ਨਹੀਂ ਪਤਾ, ਕਿਉਂਕਿ ਅਸੀਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਸੀ ਲਿਸਟਾਂ ਤੇ ਮਾਲ ਵੇਚਦੇ ਹਾਂ, ਕਿਉਂਕਿ ਸਾਡੇ ਕੋਲ ਦੜੇ ਵਾਲਾ ਕੰਮ ਨਹੀਂ ਹੁੰਦਾ।
ਹਾਂਜੀ। ਹੂੰ
ਇਹ 550 600 ਦੀ ਪੈਂਦੀ ਹੈ।
ਹੂੰ
10,000 ਬੰਬ ਦੀ ਲੜੀ ਹੁੰਦੀ ਹੈ। ਚੱਲਣ ਦੀ ਜਿਹੜੀ ਟਾਈਮਿੰਗ ਹੈ ਇਹਦੀ 20 ਤੋਂ 25 ਮਿੰਟ ਦੀ ਹੁੰਦੀ ਹੈ।
20 ਤੋਂ 25 ਮਿੰਟ ਦੀ।
ਹਾਂਜੀ।
ਮੈਨੂੰ ਲੱਗਦਾ ਜਿਹੜੀ ਇਹ ਟ੍ਰੇਨ ਵਾਲੀ ਆਈਟਮ ਹੈ, ਸਾਰੀ ਚੀਜ਼ ਨਵੀਂ ਆਈ ਹੈ ਮਾਰਕੀਟ ਦੇ ਵਿੱਚ।
ਇਹ ਸਾਰੀਆਂ ਨਵੀਆਂ ਆਈਟਮਾਂ ਭਾਜੀ, ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਸ਼ੁਰੂਆਤ ਹੈ।
ਹਾਂਜੀ। ਹੂੰ
ਜਦੋਂ ਮੇਰੇ ਕੋਲ ਕਸਟਮਰ ਆਂਦਾ ਤਾਂ ਮੈਂ 100 ਤੋਂ 150 ਆਈਟਮਾਂ ਜਿਹੜੀਆਂ ਹੈਗੀਆਂ ਹਰ ਸਾਲ ਨਵੀਆਂ ਆਪਣੀ ਦੁਕਾਨ 'ਚ ਲੈ ਕੇ ਆਂਦਾ ਹੈ।
ਮੈਂ ਜਿਵੇਂ ਜਿਵੇਂ ਸੀਜ਼ਨ ਦੀਵਾਲੀ ਨੇੜੇ ਆਣੀ ਹੈ, ਹੋਰ ਚੀਜ਼ਾਂ ਵਧ ਰਹੀਆਂ।
ਨੇੜੇ ਆਂਦੀ ਹੈ, ਕਿਉਂਕਿ ਸਾਡੇ ਕੋਲ ਕਸਟਮਰ ਆ ਕੇ ਇਹ ਨਹੀਂ ਕਹੇਗਾ ਭਾਜੀ ਤੁਹਾਡੇ ਕੋਲ ਪਿਛਲੇ ਸਾਲ ਵੀ ਸੀਗੀ, ਇਸ ਸਾਲ ਵੀ ਹੈ।
ਹੂੰ
ਸਾਡੇ ਕੋਲ ਜਿਹੜਾ ਕਸਟਮਰ ਆਏਗਾ ਹਰ ਸਾਲ 50, 60, 70, 80, 100 ਆਈਟਮਾਂ ਨਵੀਆਂ ਅਵੇਲੇਬਲ ਮਿਲਣਗੀਆਂ ਤੁਹਾਨੂੰ, ਨਵੀਆਂ ਆਈਟਮਾਂ ਮਿਲਣਗੀਆਂ ਤੁਹਾਨੂੰ।
ਹੂੰ ਨਵੀਂ ਮਿਲਣਗੀਆਂ। ਠੀਕ ਹੈ।
ਹਾਂਜੀ ਭਾਜੀ। ਭਾਜੀ 3 ਪੀਸ ਵਾਲੇ ਸ਼ਾਰਟਸ ਹੁੰਦੇ ਆ, ਇੱਕ ਬੈਗ ਮੈਂ 3 ਪੀਸ ਹੁੰਦੇ ਆ।
ਹਾਂਜੀ। ਹੂੰ
ਇਹ ਸਾਡੇ ਕੋਲ ਮਤਲਬ ਜਿਸ ਤਰ੍ਹਾਂ ਹਿੰਦੁਸਤਾਨ ਦਾ ਲੈ ਲਓ, ਰੋਜ਼ ਦਾ ਲੈ ਲਓ, ਮਰਕਰੀ ਦਾ ਲੈ ਲਓ, ਇਹ ਸਾਰੇ ਮਤਲਬ ਅਵੇਲੇਬਲ ਸਾਡੀ ਦੁਕਾਨ ਤੇ ਮਿਲਣਗੇ ਤੁਹਾਨੂੰ। ਜਿਹੜਾ ਹਿੰਦੁਸਤਾਨ ਦਾ ਸ਼ੋਟ ਹੈ 160 ਰੁਪਏ ਦਾ ਪੀਸ ਹੈ, 3 ਪੀਸ ਹੁੰਦੇ ਆ ਡੱਬੇ ਦੇ ਵਿੱਚ ਤੇ 1x1 ਚੱਲਦਾ, ਹਾਈਟ ਤੇ ਕੁਆਲਿਟੀ ਵਧੀਆ, ਇੱਕ ਵੀ ਬਾਕਸ 'ਚ 3 ਪੀਸ ਹੁੰਦੇ ਆ।
ਹਾਂਜੀ। ਹੂੰ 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 ਤਿੰਨ ਮਿਲਣਗੇ ਇੱਕ ਡੱਬੇ 'ਚ।
ਜਿਹੜਾ ਹਿੰਦੁਸਤਾਨ ਦਾ ਭਾਜੀ ਉਹ 160 ਦਾ ਮਿਲੇਗਾ ਤੁਹਾਨੂੰ।
160 ਰੁਪਏ ਦਾ ਮਿਲੂਗਾ।
ਹਾਂ ਬਿਲਕੁਲ ਲੈਸ ਕਰਕੇ ਜੀ ਹੋਲਸੇਲ ਰੇਟ ਦੇ।
ਠੀਕ ਹੈ। ਤੇ ਭਾਈ ਇਹ ਮੁਰਗਾ ਸਾਹਿਬ ਰੱਖੇ ਹੋਏ ਨੇ।
ਹਾਂ ਭਾਜੀ, ਮੁਰਗਾ ਛਾਪ ਮੇਰੇ ਕੋਲ ਸਾਰੇ ਇਹ 300, 350, 400, 450, 500 ਦੀ ਰੇਂਜ ਹੈ।
ਹੂੰ ਠੀਕ ਹੈ।
ਇਹ ਸਾਰੀਆਂ ਕੁਆਲਿਟੀਆਂ ਅਲੱਗ-ਅਲੱਗ ਪਈਆਂ। ਜਿਸ ਤਰ੍ਹਾਂ ਕੋਈ ਟੇਪ ਵਾਲਾ ਮਾਲ ਹੋ ਗਿਆ, ਧਾਗੇ ਵਾਲਾ ਹੋ ਗਿਆ, ਇਹ ਸਾਰੇ ਜਿਹੜੇ ਡਿਜ਼ਾਈਨ ਕੁਆਲਿਟੀਆਂ ਸਾਰੀਆਂ ਅਲੱਗ-ਅਲੱਗ ਮਿਲਣਗੀਆਂ ਤੁਹਾਨੂੰ ਭਾਜੀ।
ਹੂੰ ਮਾਲ ਆਹੀ ਪਿਆ ਵੀ, ਇਸ ਤੋਂ ਇਲਾਵਾ ਹੋਰ ਵੀ ਪਿਆ?
ਇਸ ਤੋਂ ਇਲਾਵਾ ਵੀ ਹੈਗਾ ਮਾਲ।
ਉਸ ਤੋਂ ਇਲਾਵਾ ਵੀ ਹੈਗਾ।
ਹਾਂਜੀ ਭਾਜੀ, ਹਾਂਜੀ। ਜਿਵੇਂ ਤੁਸੀਂ ਦੇਖ ਸਕਦੇ ਆ ਹਮਾਰਾ ਕਾਊਂਟਰ ਹੈ, ਇਹ ਹੋਲਸੇਲ ਦਾ ਕਾਊਂਟਰ ਹੈ।
ਇਹ ਹੋਲਸੇਲ ਦਾ ਕਾਊਂਟਰ ਹੈ।
ਹਾਂਜੀ ਭਾਜੀ।
ਠੀਕ ਹੈ।
ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਸਾਡੇ ਬਾਕਸ ਲੱਗੇ ਹੋਏ ਆ, ਸਾਡੇ ਸੈਂਪਲ ਦਾ ਕਾਊਂਟਰ ਹੈ ਇਹ।
ਠੀਕ ਹੈ। ਮਤਲਬ ਪਹਿਲੇ ਹੀ ਸੈਂਪਲ ਪਾਏ ਹੋਏ ਨੇ।
ਹਾਂ ਭਾਜੀ, ਸੈਂਪਲ ਪਾਏ ਹੋਏ ਆ। ਜਿਸ ਤਰ੍ਹਾਂ ਇਹ ਫੁੱਲਝੜੀ ਹੈ ਭਾਜੀ, ਇਹ 4 ਰੁਪਏ ਤੋਂ ਡੱਬੀ ਸ਼ੁਰੂ ਹੋ ਜਾਂਦੀ ਹੈ।
ਫੁੱਲਝੜੀ ਹੈ।
4 ਰੁਪਏ ਦੀ ਡੱਬੀ ਹੈ, 10 ਪੀਸ ਹੁੰਦੇ ਆ ਫੁੱਲਝੜੀ ਦੇ।
ਠੀਕ ਹੈ ਜੀ।
ਸਭ ਤੋਂ ਸਸਤੀ ਦਾ ਸਭ ਤੋਂ ਵਧੀਆ ਫੁੱਲਝੜੀ ਹੈ, ਜਿਸ ਤਰ੍ਹਾਂ ਰੈੱਡ ਗ੍ਰੀਨ ਆਜ਼ਾਦ ਦੀ ਫੁੱਲਝੜੀ ਹੈ, 18 ਰੁਪਏ ਦੀ ਹੈ।
ਹਾਂਜੀ।
ਓਨਲੀ ਇਹ 18 ਰੁਪਏ ਦੀ ਪਏਗੀ ਤੁਹਾਨੂੰ ਰੈੱਡ ਗ੍ਰੀਨ ਤੇ ਆਜ਼ਾਦ ਦੀ।
ਹੂੰ ਹੂੰ
ਇਹ ਤੁਹਾਨੂੰ ਦੇਖ ਸਕਦੇ ਫੁੱਲਝੜੀ ਸਾਰੇ ਸੈਂਪਲ ਹੈ ਭਾਜੀ।
ਹਾਂਜੀ।
ਜਿਸ ਤਰ੍ਹਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇਹ ਵੀ ਫੁੱਲਝੜੀ ਸੈਂਪਲ ਹੈ।
ਹੂੰ
5 ਇਨ 1 ਮਿਲ ਜੇਗੀ, ਕਲਰ ਮਿਲ ਜੇਗੀ, ਕਰੈਕਲਿੰਗ ਮਿਲ ਜੇਗੀ, ਗੁੜੀਆ ਦਾ ਮਾਲ ਤੁਹਾਨੂੰ ਸਾਰਾ ਮਿਲ ਜੇਗਾ।
ਹੂੰ
ਫੁੱਲਝੜੀ, ਚੱਕਰੀ, ਅਨਾਰ ਜੋ ਤੁਹਾਨੂੰ ਚਾਹੀਦਾ ਹੈ ਉਹ ਅਵੇਲੇਬਲ ਮਿਲਣਗੇ।
ਬਾਈ ਹੁਣ ਕਹਿੰਦੇ ਨਾਲ ਦੀ ਨਾਲ ਹੋਲਸੇਲ ਦਾ ਇੱਕ ਵੱਖਰਾ ਕਾਊਂਟਰ ਬਣਿਆ ਹੋਇਆ ਦੁਕਾਨਦਾਰ ਵੀਰਾਂ ਵਾਸਤੇ, ਨਾਲ ਦੀ ਨਾਲ ਜਿਹੜੇ ਤੁਹਾਨੂੰ ਕਾਊਂਟਰ ਦਿਖਾਏ ਜਾਂਦੇ ਨੇ।
ਜਿਸ ਤਰ੍ਹਾਂ ਭਾਜੀ ਅਨਾਰ ਹੋ ਗਿਆ, ਜੰਬੋ ਅਨਾਰ ਹੋ ਗਿਆ ਮਰਕਰੀ ਦਾ ਭਾਜੀ।
ਹਾਂਜੀ।
ਉਸ ਤੋਂ ਬਾਅਦ ਚੱਕਰੀ ਹੋ ਗਈ ਭਾਜੀ, ਅਨਾਰ ਤੇ ਚੱਕਰੀ ਡਬਲ ਚੱਲਦੀ ਹੈ।
ਠੀਕ ਹੈ।
ਟੂਟੀ ਫਰੂਟੀ ਹੋ ਗਈ, ਕੱਪ ਕੇਕ ਹੋ ਗਿਆ, ਇਸ ਤਰ੍ਹਾਂ ਦੀ ਆਈਟਮਾਂ, ਰਾਵਣ ਹੋ ਗਿਆ, ਬੱਚਿਆਂ ਦੀ ਆਈਟਮਾਂ, ਜਿਸ ਤਰ੍ਹਾਂ ਅੱਜ ਕੱਲ੍ਹ ਬੜੇ ਬੱਚੇ ਦੀਵਾਲੀ ਨੂੰ ਸ਼ੌਂਕ ਨਾਲ ਚਲਾਉਂਦੇ ਆ, ਜਿਸ ਤਰ੍ਹਾਂ ਦੁਸ਼ਹਿਰੇ ਨੂੰ ਚਲਾਉਂਦੇ ਆ ਭਾਜੀ ਆਈਟਮਾਂ।
ਹੂੰ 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 ਹਾਂਜੀ।
ਤੇ ਰਾਵਣ ਹੋ ਗਿਆ ਭਾਜੀ। ਇਸ ਤਰ੍ਹਾਂ ਹੀ ਮੇਰੇ ਕੋਲ ਬੱਚਿਆਂ ਦੀ ਆਈਟਮਾਂ ਕਰਕੇ ਸਾਡੀ ਜਿਹੜੀ ਦੁਕਾਨ ਹੈ, ਉਹ ਬੜੀ ਮਸ਼ਹੂਰ ਦੁਕਾਨ ਹੈ। ਤੁਹਾਨੂੰ ਸਾਰੀ ਅਵੇਲੇਬਲ ਆਈਟਮ ਮਿਲਣਗੀ। 5000 ਦੀ ਲੜੀ ਹੋ ਗਈ ਭਾਜੀ। 5000 ਦੀ ਲੜੀ ਓਨਲੀ ਤੇ ਓਨਲੀ 225 ਰੁਪਏ ਦੀ ਪੈਣੀ ਹੈ ਤੁਹਾਨੂੰ।
ਸਿਰਫ 225 ਰੁਪਏ ਦੀ?
225 ਰੁਪਏ ਦੀ 5000 ਬੰਬ ਦੀ ਲੜੀ ਹੁੰਦੀ ਹੈ। ਓਨਲੀ 225 ਰੁਪਏ ਦੀ ਪੈਣੀ ਹੈ।
ਠੀਕ ਹੈ ਜੀ।
ਜਿਸ ਤਰ੍ਹਾਂ ਸਾਡੇ ਕੋਲ ਬਨੀਤਾ ਦੀ ਆਈਟਮਾਂ ਹੋ ਗਈਆਂ, ਲੋਇਨ ਹੋ ਗਿਆ, ਡੱਕ ਹੋ ਗਈ, ਇਸ ਤਰ੍ਹਾਂ ਬੱਚੇ ਦੀ ਸਾਰੀ ਸਾਰੀ ਫੈਂਸੀ ਆਈਟਮ ਹੋ ਗਈਆਂ, ਆਪਣੀ ਦੁਕਾਨ ਤੇ ਅਵੇਲੇਬਲ ਮਿਲਣਗੀਆਂ ਤੁਹਾਨੂੰ। ਹਾਂਜੀ ਭਾਜੀ। ਜੀ ਮੈਂ ਭਾਜੀ ਤੁਹਾਨੂੰ ਦੱਸ ਕੇ ਹਟਿਆ, ਮੇਰੇ ਕੋਲ ਸੋਨੀ ਦੇ ਸ਼ੋਟ ਦੇ ਹੁੰਦੇ ਅਵੇਲੇਬਲ। ਜਿਵੇਂ ਆਹ ਦੇਖੋ, ਸੋਨੀ ਦਾ ਉਲਟਾ ਪੁਲਟਾ ਸ਼ੋਟ ਪਿਆ ਹੈ। ਸੋਨੀ ਦਾ ਵਾਲਕੈਨੋ ਪਿਆ ਹੈ। 21 ਸੈਂਚਰੀ ਜਿਹੜੇ ਸਭ ਤੋਂ ਵੱਧ ਡਿਮਾਂਡ ਹੈ ਆਪਣੀ ਦੁਕਾਨ ਦੇ ਵਿੱਚ, ਤੁਸੀਂ ਦੇਖ ਸਕਦੇ ਇੱਥੇ ਪਿਆ ਹੈ। ਇਹ ਆਹ ਦੇਖੋ, 21 ਸੈਂਚਰੀ, ਜਿੰਨੇ ਮਰਜ਼ੀ ਪੀਸ ਲਓ, ਜਿੰਨੇ ਮਰਜ਼ੀ ਕੁਆਲਿਟੀ ਲਓ, ਜਿੰਨੇ ਮਰਜ਼ੀ ਤੁਸੀਂ, ਸੋਨੀ ਦੀ ਹਰ ਇੱਕ ਆਈਟਮ ਮਿਲੇਗੀ ਤੁਹਾਨੂੰ। 21 ਸੈਂਚਰੀ ਮਿਲ ਜਾਏਗਾ ਤੁਹਾਨੂੰ ਭਾਜੀ। ਠੀਕ ਹੈ ਭਾਜੀ। ਰਵਿੰਦਰ ਦੇ ਸ਼ੋਟ ਵੱਡੇ, ਜਿਵੇਂ ਆ ਗਾਰਡਨ ਪਿਆ ਹੈ ਜਾਂ ਹੋਰ ਪਏ ਹੈ, ਉਲਟਾ ਪੁਲਟਾ ਸ਼ੋਟ ਹੈ ਕੋਈ, ਮਤਲਬ ਫੈਨ ਕੇਕ ਹੈ, ਸਾਰੇ ਅਵੇਲੇਬਲ ਜਿਹੜੇ ਸ਼ੋਟ ਮੇਰੇ ਕੋਲ ਅਵੇਲੇਬਲ ਮਿਲਣਗੇ। ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਸੋਨੀ ਦਾ ਮਾਲ, ਕੋਕ ਦਾ ਮਾਲ, ਸਭ ਤੋਂ ਵੱਡੀ ਗੱਲ ਕੋਕ ਦੀ ਹੈ ਭਾਜੀ। ਕੋਕ ਦੀ ਸਾਡੇ ਕੋਲ ਸਾਰੀ ਆਈਟਮਾਂ ਅਵੇਲੇਬਲ ਹੋਣਗੀਆਂ।
ਠੀਕ ਹੈ ਜੀ।
ਇਸ ਤਰ੍ਹਾਂ ਦੇ ਡੰਡੇ ਤੁਹਾਨੂੰ ਵਨੀਤਾ ਦੇ ਮਿਲ ਜਾਣਗੇ, ਫੈਂਸੀ ਆਈਟਮਾਂ ਤੁਹਾਨੂੰ। ਠੀਕ ਹੈ ਭਾਜੀ, ਡੰਡੇ ਸਿੰਗਲ ਮਿਲ ਜਾਣਗੇ ਜੀ। ਵੱਡੀਆਂ ਵੱਡੀਆਂ ਆਈਟਮਾਂ, ਵਧੀਆ ਵਧੀਆ ਫੈਂਸੀ ਮਾਲ ਜਿਹੜਾ ਹੈਗਾ ਅਵੇਲੇਬਲ ਮਿਲੇਗਾ ਕੋਕ ਦਾ।
ਜਿਹੜੇ ਉੱਪਰ ਸ਼ਾਟ ਪਏ ਨੇ, ਇਹ ਸਾਰੇ ਸ਼ਾਟ ਪਏ ਨੇ?
ਸਾਰੇ ਭਾਜੀ ਸ਼ਾਟ ਕੰਪਨੀ ਦੇ ਸ਼ਾਟ ਹੈ।
ਕੰਪਨੀ ਸ਼ਾਟ ਹੈ।
ਸਾਰੇ ਕੰਪਨੀ ਦੇ ਸ਼ਾਟ ਆ, ਤੁਸੀਂ ਜੋ ਕੁਛ ਮਰਜ਼ੀ ਸਾਡੀ ਦੁਕਾਨ ਤੋਂ ਲੈ ਸਕਦੇ। ਕੋਕ ਦੀ ਆਈਟਮਾਂ ਸਾਰੀਆਂ ਮਿਲਣਗੀਆਂ।
ਠੀਕ ਹੈ।
ਕੋਕ ਦਾ ਜੋ ਮਰਜ਼ੀ ਲੈ ਲਓ, ਸਾਰਾ ਕੁਝ ਮਿਲੇਗਾ ਕੋਕ।
ਲੱਗਦਾ 21 ਸੈਂਚਰੀ ਕੋਈ ਕੋਕ ਵਗੈਰਾ ਸਭ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ।
ਭਾਜੀ, ਜੋ ਕੁਛ ਮਰਜ਼ੀ ਲਓ, ਸਾਰੇ ਕੋਲ ਅਵੇਲੇਬਲ ਹੈ। ਕੋਕ ਦਾ ਲੈ ਲਓ, ਸਨਸ਼ਾਈਨ ਲੈ ਲਓ, ਵੈਡੀਵਲ ਲੈ ਲਓ, ਮਾਰਕੀਟ ਲੈ ਲਓ, ਸੋਨੀ ਲੈ ਲਓ। ਸੋਨੀ ਦੇ ਡੰਡੇ ਤੁਸੀਂ ਦੇਖ ਸਕਦੇ ਆ।
ਠੀਕ ਹੈ।
ਜਿਵੇਂ ਅੱਜ ਕੱਲ ਸਾਡੇ ਕੋਲ ਪਿਛਲੇ ਸਾਲ ਵੱਡੀ ਡਿਮਾਂਡ ਸੀਗੀ ਨਿਆ ਨਿਆ ਪਿਆਰ ਤੇ ਮੇਲਾ, ਕੋਈ ਹੋਰ ਡੰਡਿਆਂ ਦੇ ਅੱਜ ਕੱਲ ਵੱਡੇ ਨਾਮ ਹੁੰਦੇ ਆ ਨਾ ਜੀ, ਤੇ ਉਹ ਸਾਡੇ ਕੋਲ ਸਾਰੇ ਜਿਹੜੇ ਹੈਗੇ ਸੋਨੀ ਦੇ ਡੰਡੇ ਦਾ ਅਵੇਲੇਬਲ ਹੈ। ਤੁਸੀਂ ਜੋ ਕੁਝ ਮਰਜ਼ੀ ਲੈ ਸਕਦੇ ਆ। ਵਨੀਤਾ ਦੇ ਡੰਡੇ ਹੋ ਗਏ, ਗੁਰਸਵਾਮੀ ਦੇ ਹੋ ਗਏ, ਸਨਸ਼ਾਈਨ ਦੇ ਹੋ ਗਏ, ਲੀਮਾ ਦੇ ਹੋ ਗਏ, ਮਰਕਰੀ ਦੇ ਹੋ ਗਏ, ਜੋ ਤੁਸੀਂ ਅਵੇਲੇਬਲ, ਮਤਲਬ ਤੁਹਾਨੂੰ ਜਿਸ ਗਾਹਕ ਨੂੰ ਕੋਈ ਵੀ ਚੀਜ਼ ਦੀ ਰਿਕੁਆਇਰਮੈਂਟ ਹੈ, ਉਹ ਪੂਰੀ ਹੋਏਗੀ।
ਤੇ A1 quality ਮਿਲੇਗੀ।
A1 quality ਮਿਲੇਗੀ।
ਠੀਕ ਹੈ।
ਹਾਂਜੀ ਭਾਜੀ। ਭਾਜੀ, ਓਨਲੀ ਸ਼ਾਟ ਪਏ ਆ ਸਾਡੇ ਉੱਪਰ ਤੀਜੀ ਮੰਜ਼ਿਲ ਤੇ ਜੀ।
ਤੀਜੀ ਮੰਜ਼ਿਲ ਤੇ? ਠੀਕ ਹੈ।
ਤੁਸੀਂ ਦੇਖ ਸਕਦੇ ਆ ਸਾਡੀ ਦੁਕਾਨ ਤੇ ਜਿੰਨੇ ਵੀ ਕੰਪਨੀਆਂ ਦਾ ਮਾਲ ਹੈ, ਜਿਵੇਂ ਸਨਸ਼ਾਈਨ ਹੋ ਗਿਆ, ਵੈਡੀਬਲ ਹੋ ਗਿਆ, ਮਰਕਰੀ ਹੋ ਗਿਆ, ਲੀਮਾ ਹੋ ਗਿਆ, ਸਹਾਰਾ ਹੋ ਗਿਆ, ਕੋਰਨੇਸ਼ਨ ਦੀ ਸਭ ਤੋਂ ਜ਼ਿਆਦਾ ਸਾਡੀ ਦੁਕਾਨ ਦੇ ਵਿੱਚ ਜਿਹੜੀ ਆਈਟਮਾਂ ਮਿਲਣਗੀਆਂ, ਕਿਉਂਕਿ ਜਿੰਨਾ ਦਿੱਲੀ ਦਾ ਕਸਟਮਰ ਹੈ, ਉਹ ਕੋਰਨੇਸ਼ਨ ਦਾ ਮਾਲ ਲੈਂਦਾ ਹੈ।
ਭਾਈ, ਦਿੱਲੀ ਤੋਂ ਕਸਟਮਰ ਆਉਂਦਾ?
ਭਾਜੀ, ਦਿੱਲੀ ਤੋਂ ਵੀ ਕਸਟਮਰ ਸਾਡੇ ਕੋਲ ਜਿਹੜਾ ਹੈਗਾ ਕਈ ਵਾਰੀ ਆਂਦਾ ਹੈ, ਤੇ ਉਹਦੇ ਵਿੱਚ ਕੀ ਹੁੰਦਾ, ਸਾਡੇ ਕੋਲ ਸਾਰੀ ਕੰਪਨੀ ਦਾ ਮਾਲ ਅਵੇਲੇਬਲ ਹੁੰਦਾ ਜੀ। ਜੋ ਮਰਜ਼ੀ ਕੰਪਨੀ ਸਾਡੇ ਮਾਲ ਤੁਸੀਂ ਲੈ ਸਕਦੇ ਆ। ਜਿਵੇਂ ਤੁਸੀਂ ਦੇਖ ਸਕਦੇ ਆ, ਸੋਨੀ ਦੀ ਬੜੀਆਂ ਪੇਟੀਆਂ ਹੋ ਗਈਆਂ, ਆਈਪੀਐਲ ਸ਼ਾਟ ਹੋ ਗਏ ਵੱਡੇ ਵਾਲੇ ਭਾਜੀ, ਲੀਮਾ ਦੇ ਹੋ ਗਏ। ਠੀਕ ਹੈ ਭਾਜੀ। ਉਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਅਵੈਂਜਰ ਹੋ ਗਿਆ, 21 ਸੈਂਚਰੀ ਹੋ ਗਿਆ, 500 ਸ਼ਾਟ ਭਾਜੀ, ਆ ਦੇਖੋ ਤੁਸੀਂ ਇੱਧਰ ਪਿਆ ਕੇ ਦੇਖ ਸਕਦੇ ਆ, 500 ਸ਼ਾਟ ਹੋ ਗਿਆ ਸਾਰੀ ਕੰਪਨੀਆਂ ਦਾ। ਠੀਕ ਹੈ ਭਾਜੀ। ਜਿਵੇਂ ਸੋਨੀ ਦੇ ਸ਼ਾਟ ਹੋ ਗਏ, ਅਜ਼ਾਰੋ, ਕਾਰਨੀਵਲ ਹੋ ਗਿਆ, ਅਜ਼ਾਰੋ ਹੋ ਗਿਆ ਤੇ ਪਾਇਰੋ ਗਾਰਡਨ ਹੋ ਗਿਆ। ਠੀਕ ਹੈ ਭਾਜੀ, ਕਾਰਨੀਵਲ ਹੋ ਗਿਆ। ਮਤਲਬ ਸੋਨੀ ਦੇ ਸਾਡੀ ਦੁਕਾਨ ਤੇ ਵੱਡੇ ਸ਼ਾਟ ਜਿਹੜੇ ਆਈਪੀਐਲ ਮੈਚਾਂ ਵਾਲੇ, ਸਾਰੇ ਸ਼ਾਟ ਤੁਹਾਨੂੰ ਸਾਰੇ ਸ਼ਾਟ ਭਾਜੀ ਅਵੇਲੇਬਲ ਮਿਲਣਗੇ ਤੁਹਾਨੂੰ।
ਅੱਛਾ, ਆਈਪੀਐਲ ਮੈਚ ਵਾਲੇ ਸ਼ਾਟ ਵੀ ਰੱਖੇ ਆ ਬਾਈ ਆਪਾਂ? ਬਾਈ, ਤਾਂ ਵੱਜਦੇ ਬਹੁਤ ਜ਼ਿਆਦਾ ਹੋਣੇ।
ਹਾਂਜੀ ਭਾਜੀ, ਹਾਈਟ ਵੱਡੀ ਹੁੰਦੀ ਹੈ ਇਹਨਾਂ ਦੀ, ਚੱਲਦੇ ਵੀ ਵਧੀਆ ਹੈ। ਤੇ ਜਿਵੇਂ ਆਈਪੀਐਲ ਮੈਚਾਂ ਤੁਸੀਂ ਦੇਖੀ ਹੋਣਾ, ਵੱਡੇ ਵੱਡੇ ਸ਼ਾਟ ਚੱਲਦੇ ਸ਼ਾਟ, ਸੋਨੀ ਦੇ ਸ਼ਾਟ, ਵਨੀਤਾ ਦੀ ਕੰਪਨੀ, ਸਹਾਰਾ, ਲੀਮਾ, ਸਨਸ਼ਾਈਨ, ਸਨ ਇੰਡੀਆ, ਮਰਕਰੀ, ਜੋ ਤੁਸੀਂ ਕੰਪਨੀ ਮੰਗੋਗੇ ਸਾਡੇ ਕੋਲ ਅਵੇਲੇਬਲ ਮਿਲੇਗੀ।
ਕਹਿਣ ਦੀ ਦੇਰ ਆ, ਨਾਲ
ਕਹਿਣ ਦੀ ਦੇਰ ਆ ਭਾਜੀ, ਨਾਲ ਦੀ ਨਾਲ ਆਈਟਮ ਮਿਲੇਗੀ ਤੁਹਾਨੂੰ।
ਨਾਲ ਦੀ ਨਾਲ ਆਈਟਮ।
ਹਾਂਜੀ, ਜਿਵੇਂ ਤੁਸੀਂ ਫੁੱਲਝੜੀ ਦੀ ਗੱਲ ਕਰੀਏ, ਫੁੱਲਝੜੀ ਮੇਰੇ ਕੋਲ 1 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਜਿਵੇਂ 4 ਰੁਪਏ ਦੀ ਡੱਬੀ ਹੈ, 40 ਪੈਸੇ ਦੀ ਫੁੱਲਝੜੀ ਬੈਠ ਗਈ।
ਬੋਲਟ ਦੀ ਡੱਬੀ ਆ 5 ਰੁਪਏ, 6 ਰੁਪਏ, 7 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਅਨਾਰ ਹੈ ਭਾਜੀ, 20 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ।
20 ਰੁਪਏ ਤੋਂ।
ਮਤਲਬ ਸਾਡੀ ਦੁਕਾਨ ਜਿਹੜੀ ਹੈਗੀ ਹੈ ਭਾਜੀ ਮੱਟੂ ਦੀ ਹੱਟੀ, ਉਹ ਇਸ ਕਰਕੇ ਮਸ਼ਹੂਰ ਹੈ, ਜਿਹੜੀ ਸਾਡੀ ਦੁਕਾਨ ਤੇ ਰੇਟ ਹੈ ਉਹ ਬੜੇ ਰੀਜ਼ਨੇਬਲ ਤੇ ਵੱਡੇ ਹੋਲਸੇਲ ਦੇ ਰੇਟ ਹੈ ਤੇ ਕੁਆਲਿਟੀ ਵਾਈਜ਼ ਬੜੀ ਵਧੀਆ ਮਾਲ ਹੈ। ਹੁਣ ਸਾਡੇ ਕੋਲ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਮੇਰੀ ਦੁਕਾਨ ਤੇ 25 ਸ਼ੋਟ ਹੈ। 25 ਸ਼ੋਟ ਸਾਡੇ ਕੋਲ 150 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। 150 ਰੁਪਏ, 160, 170 ਰੁਪਏ ਰੇਟ ਹੈ ਇਹਨਾਂ ਦਾ। ਕ੍ਰੈਕਲਿੰਗ ਸ਼ਾਟ ਹੁੰਦੇ ਆ। 1 ਬਾਈ 1 ਚੱਲਦੇ ਆ, ਕੁਆਲਿਟੀ ਬੜੀ ਵਧੀਆ ਹੁੰਦੀ ਹੈ।
ਕੁਆਲਿਟੀ ਵਧੀਆ ਹੁੰਦੀ ਹੈ।
ਬੜੀ ਟੌਪ ਕਲਾਸ ਹੁੰਦੀ ਹੈ। ਜਿਸ ਤਰ੍ਹਾਂ ਸਾਡੇ ਕੋਲ ਇਸ ਤਰ੍ਹਾਂ ਇਹ ਸ਼ਾਟ ਵਾਲਾ ਹੈ, ਇਹ 3D shot ਹੈ, ਇਹ ਵੀ 25 ਸ਼ਾਟ ਹੈ, ਇਹ ਵੀ 150 ਤੋਂ ਸ਼ੁਰੂ ਹੋ ਜਾਂਦਾ ਭਾਜੀ। ਉਸ ਤੋਂ ਬਾਅਦ ਸਾਡੇ ਕੋਲ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, 25 ਸ਼ਾਟ ਮਰਕਰੀ ਦਾ, 25 ਸ਼ਾਟ ਗੁਰਸਵਾਮੀ ਦਾ, 25 ਸ਼ਾਟ ਸਨਸ਼ਾਈਨ ਦਾ, 25 ਸ਼ਾਟ ਗੁਰਸਵਾਮੀ ਦਾ, ਲੀਮਾ ਦਾ, ਸਹਾਰਾ ਦਾ, ਸਾਡੇ ਕੋਲ ਸਾਰੀ ਕੰਪਨੀ ਦਾ ਮਾਲ ਭਾਜੀ ਜਿਹੜਾ ਹੈਗਾ ਹੈ, ਸਾਡੀ ਦੁਕਾਨ ਤੇ ਅਵੇਲੇਬਲ ਹੁੰਦਾ ਹੈ। ਜਿਵੇਂ ਮਰਕਰੀ ਦਾ ਸ਼ਾਟ ਆ, 25 ਸ਼ਾਟ ਦੀ ਆਪਾਂ ਗੱਲ ਕਰੀਏ, ਕੋਈ 360 65 ਦੀ ਰੇਂਜ 'ਚ ਸਾਡੇ ਕੋਲ ਸ਼ੁਰੂ ਹੋ ਜਾਂਦਾ ਰੇਟ ਤੇ ਉਸ ਤੋਂ ਉੱਪਰ ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ।
ਕਈ ਵਾਰ ਬਾਈ ਕਹਿ ਦਿੰਦੇ 1000 ਸ਼ਾਟ ਚਾਹੀਦਾ ਸਾਨੂੰ, 500 ਸ਼ਾਟ ਚਾਹੀਦੇ, ਉਹ ਵੀ ਮਿਲ ਜਾਂਦੇ ਨੇ?
ਸਾਰੇ। ਹਾਂਜੀ ਭਾਜੀ, ਸਾਡੇ ਕੋਲ ਸਾਰੇ ਸ਼ਾਟ ਹੈਗੇ ਆ ਜੀ। ਸਾਡੇ ਕੋਲ 25 ਤੋਂ ਲੈ ਕੇ 50, 60, 100, 80, 120, 200, 240, 500, 1000, 1000 ਤੱਕ ਸਾਡੇ ਕੋਲ ਸ਼ਾਟ ਜਿਹੜੇ ਹੈਗੇ ਅਵੇਲੇਬਲ ਮਿਲਣਗੇ ਤੁਹਾਨੂੰ।
ਸਾਰੇ ਮਿਲਣਗੇ available?
ਸਾਰੇ ਮਿਲਣਗੇ ਭਾਜੀ, ਕੋਈ ਚੱਕਰ ਨਹੀਂ।
ਤੇ ਪਹੁੰਚਣਾ ਕਿੱਥੇ? ਇੱਕ ਵਾਰ ਐਡਰੈਸ ਦੱਸ ਦਿਓ ਬਾਈ।
ਭਾਜੀ, ਤੁਸੀਂ ਪਹੁੰਚਣਾ ਹੈ ਕੁਰਾਲੀ ਦੇ ਵਿੱਚ ਮੋਰਿੰਡਾ ਰੋਡ, ਮੱਟੂ ਦੀ ਹੱਟੀ, ਸ਼ਾਪ ਨੰਬਰ 1 ਤੇ ਸਾਡੀ ਰੋਡ ਦੇ ਉੱਪਰ ਇਹ ਸ਼ੋਰੂਮ ਹੈ। ਮੱਟੂ ਦੀ ਹੱਟੀ ਦੇ ਨਾਮ ਦੇ ਮੇਰੇ ਬੋਰਡ ਬਲੂ ਕਲਰ ਦੇ ਰੰਗ ਦੇ ਮੇਰੇ ਫਲੈਕਸਾਂ ਲੱਗੀ ਹੋਈਆਂ ਜੀ ਤੇ 1 ਨੰਬਰ ਤੇ ਮੇਰਾ ਸ਼ੋਰੂਮ ਹੈ ਜੀ।
ਤੇ ਬਾਈ ਹੁਣ ਕਹਿੰਦੇ ਵੀ himachal 'ਚ ਲਗਾਤਾਰ ਸਮਾਨ ਜਾ ਰਿਹਾ, ਹਜੇ 2 ਮਹੀਨੇ ਪਏ ਨੇ diwali ਨੂੰ।
ਭਾਜੀ, ਬਿਲਕੁਲ।
ਮੈਂ ਨਾ ਹੁਣ ਤੋਂ ਕਸਟਮਰ ਆ ਰਹੇ ਨੇ।
ਭਾਜੀ। ਮੇਰਾ himachal ਹੋ ਗਿਆ ਭਾਜੀ, ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ, ਪੂਰੀ ਐਨ ਓਕੇ ਰਿਪੋਰਟ ਸਪਲਾਈ ਹੈ।
ਠੀਕ ਹੈ।
ਤੇ ਦੂਰੋਂ ਦੂਰੋਂ ਗਾਹਕ ਆਉਂਦੇ ਆ ਕਿਤੇ, ਰੇਟ ਤੇ ਕੁਆਲਿਟੀ ਸਾਡੀ ਵਧੀਆ ਹੋਏਗੀ।
ਵਧੀਆ ਹੋਵੇਗੀ।
ਹਾਂਜੀ।